ਬਥੇਰੇ ਮੈਂ ਦੇਖਿਆ ਕਿ ਸਾਡੀਆਂ ਬੀਬੀਆਂ, ਸਾਡੇ ਭਰਾ ਘੀਆਂ ਦੇ ਡੋਲੂ ਚੱਕੀ, ਦੁੱਧਾਂ ਦੀਆਂ ਬਾਲਟੀਆਂ ਚੱਕੀ, ਬਥੇਰੇ ਡੇਰਿਆਂ 'ਤੇ ਤੁਰੇ ਫਿਰਦੇ ਨੇ, ਉਹਨੂੰ ਪਤਾ ਹੀ ਨਹੀਂ।
ਹੂੰ
ਇਹ ਉਹੋ ਜਿਹਾ ਮਸਲਾ ਹੈ ਵੀ ਤੁਸੀਂ ਲੈਣ ਤਾਂ ਚੱਲੇ ਹੋ ਕਿਸੇ ਲੋਹੇ ਦਾ ਸਮਾਨ, ਸਬਜ਼ੀ ਵਾਲੀ ਦੁਕਾਨ 'ਤੇ ਖੜ੍ਹੇ ਹੋ ਕੇ ਆਵਾਜ਼ਾਂ ਮਾਰ ਰਹੇ ਹੋ ਵੀ ਯਾਰ ਮੈਨੂੰ ਫਲਾਣੇ ਨਟ ਬੋਲਟ ਚਾਹੀਦੀ, ਫਲਾਣੇ ਕਿੱਲਾਂ ਚਾਹੀਦੀ ਹੈ।
ਹੂੰ
ਬਹੁਤੀ ਜਨਤਾ ਸਾਡੇ 'ਚ ਪੜ੍ਹੀ ਲਿਖੀ ਵੀ ਬੇਵਕੂਫ ਹੈ। ਜਿਹੜੇ ਬੰਦੇ ਡੇਰੇ ਤੁਸੀਂ ਖੜ੍ਹ ਕੇ ਪ੍ਰੇਅਰ ਕਰ ਰਹੇ ਹੋ, ਉਹ ਡੇਰੇ ਵਾਲਾ ਤਾਂ ਪ੍ਰੇਅਰ ਤੁਹਾਡੇ ਅੱਗੇ ਕਰ ਰਿਹਾ ਕਿ ਤੁਸੀਂ ਕਿਰਪਾ ਬਣਾ ਕੇ ਰੱਖੋ, ਮੇਰਾ ਡੇਰਾ ਚੱਲਦਾ ਰਹੇ।
ਹੂੰ। ਅੱਜ ਕੱਲ੍ਹ ਤਾਂ ਕਹਿੰਦੇ ਵੀਜ਼ਿਆਂ ਪਿੱਛੇ ਖੁਸ਼ੀ ਮਨਾਈ ਜਾਂਦੇ ਆ ਵੀ ਬਾਬੇ ਨੇ ਸਾਡਾ ਵੀਜ਼ਾ ਲਵਾ ਤਾ।
ਹਾਂਜੀ ਦੱਸੋ, ਮਤਲਬ ਵੀਜ਼ਿਆਂ ਅੱਗੇ ਵੀ ਲੋਕ ਕੋਈ ਚੌਂਕੀਆਂ ਭਰਦਾ ਹੈ, ਕੋਈ ਕੁਛ ਜਾਂਦਾ ਹੈ, ਕੋਈ ਕਿਤੇ ਜਾਂਦਾ ਹੈ।
ਹੂੰ
ਅਸੀਂ ਉਸ ਚੀਜ਼ ਦਾ ਡਰਾਮਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੈਂ ਬਹੁਤ ਧਾਰਮਿਕ ਬੰਦਾ, ਮੈਂ ਬਹੁਤ ਗਿਆਨਵਾਨ ਬੰਦਾ।
ਹੂੰ ਹੂੰ
ਅਸਲ 'ਚ ਸਾਡੇ ਕਿਰਦਾਰ ਦੋਹਰੇ ਨੇ। ਸਾਡੇ ਕੋਲ ਜਿਹੜੇ ਧਾਰਮਿਕ ਗ੍ਰੰਥ ਨੇ, ਸਾਡੇ ਲਈ ਇੱਕ ਚੰਗੀ ਜੀਵਨ ਜਾਂਚ ਹੈ ਕਿ ਤੁਸੀਂ ਜ਼ਿੰਦਗੀ ਜਿਉਣੀ ਕਿਵੇਂ ਹੈ, ਮਾਰਗਦਰਸ਼ਕ ਨੇ ਸਾਡੀ ਜ਼ਿੰਦਗੀ ਜਿਉਣ ਦੇ।
ਹੂੰ ਮਾਰਗਦਰਸ਼ਕ ਨੇ ਸਾਡੇ। ਹੂੰ ਜੀ।
ਸੋ ਅਸੀਂ ਉਹ ਮਾਰਗਦਰਸ਼ਕ ਨੂੰ ਆਪਣੇ ਆਪਣੀ ਸਹੂਲਤ ਮੁਤਾਬਕ ਵਰਤ ਲਿਆ।
ਹੂੰ।
ਜਿਹਨੇ ਸਾਨੂੰ ਮਾਰਗ ਦਿਖਾਉਣਾ ਸੀ, ਅਸੀਂ ਉਹਨਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਹਾਂ ਵੀ ਤੁਸੀਂ ਸਾਡੇ ਮੁਤਾਬਕ ਚਲੋ ਜੀ, ਐਂ ਕਿਵੇਂ ਹੋ ਜਾਊਗਾ।
ਇੱਕ ਧੜਾ ਅਜਿਹਾ ਵੀ ਖੜਾ ਹੋ ਗਿਆ ਜਿਹੜਾ ਰੱਬ ਨੂੰ ਮੰਨਦਾ ਵੀ ਨਹੀਂ ਹੈਗਾ, ਜਿਹੜਾ ਅਰਦਾਸ ਨੂੰ, ਇਹਨਾਂ ਚੀਜ਼ਾਂ ਨੂੰ ਜੋ ਆਪਾਂ ਅੱਜ ਗੱਲਾਂ ਕਰ ਰਹੇ ਹਾਂ, ਇਹਨਾਂ ਨੂੰ ਮੰਨਦਾ ਹੀ ਨਹੀਂ, ਤਾਂ ਕਹਿੰਦੇ ਨਹੀਂ ਵੀ ਸਾਇੰਸ ਦੇ ਵਿੱਚ ਇਹ ਚੀਜ਼ ਹੁੰਦੀ ਹੀ ਨਹੀਂ।
ਗੱਲ ਸਾਇੰਸ ਵਾਲੀ ਨਹੀਂ, ਇਹ ਗੱਲ ਨੂੰ ਤਾਂ ਸਾਇੰਸ ਵੀ ਮੰਨਦੀ ਹੈ ਵੀ ਤੁਹਾਡੀ ਇੱਕ will power ਇੱਕ ਚੀਜ਼ ਹੁੰਦੀ ਹੈ, ਤੁਹਾਡਾ ਇੱਕ ਆਤਮ ਵਿਸ਼ਵਾਸ ਚੀਜ਼ ਹੁੰਦੀ ਹੈ ਜਿਹੜਾ ਤੁਹਾਨੂੰ ਕਦੇ ਡੋਲਣ ਨਹੀਂ ਦਿੰਦਾ।
ਹੂੰ। ਰੌਣੀ ਸਾਹਿਬ, ਤੁਸੀਂ ਵੀ ਕਦੇ ਅਰਦਾਸ ਦਾ ਸਹਾਰਾ ਲਿਆ ਕਿਸੇ ਅਜਿਹੇ ਮੋੜ ਦੇ ਉੱਤੇ ਜਿੱਥੇ ਸਾਰੇ ਰਾਹ ਬੰਦ ਹੋ ਗਏ ਹੋਣ?
ਮੈਨੂੰ ਤਾਂ ਲੱਗਦਾ ਨਹੀਂ ਕੋਈ ਬੰਦਾ ਇਹੋ ਜਿਹਾ ਹੋਊਗਾ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਇਹ ਸਹਾਰਾ ਨਾ ਲਿਆ ਹੋਵੇ।
ਹੂੰ
ਜਦੋਂ ਤੱਕ ਬੰਦਾ ਸਾਰਾ ਕੁਝ ਠੀਕ ਠਾਕ ਤੁਰਦਾ ਫਿਰਦਾ, ਸਾਰਾ ਕੁਝ ਕਰਦਾ, ਉਦੋਂ ਤੱਕ ਬੰਦੇ ਨੂੰ ਇਹੀ ਲੱਗਦਾ ਕਿ ਮੇਰੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ।
ਹੂੰ
ਜਦੋਂ ਕਿਤੇ ਬੰਦੇ ਨੂੰ ਕੋਈ ਠੋਕਰ ਲੱਗਦੀ ਹੈ, ਉਦੋਂ ਹੀ ਉਹਨੂੰ ਰੱਬ ਯਾਦ ਆਉਂਦਾ, ਉਦੋਂ ਸਾਰੀ ਚੀਜ਼ਾਂ ਯਾਦ ਆਉਂਦੀਆਂ ਨੇ। ਉਦੋਂ ਬੰਦੇ ਨੂੰ ਲੱਗਦਾ ਕਿ ਮੈਂ ਧਰਤੀ 'ਤੇ ਕੀ ਕਰਨ ਆਇਆ। ਇੱਕ ਸਵਾਲ ਹੈ ਮਨੁੱਖ ਲਈ ਵੀ ਬੰਦਾ ਧਰਤੀ ਦੇ ਉੱਤੇ ਜੰਮਦਾ ਹੈ, ਜਵਾਨ ਹੁੰਦਾ, ਵਿਆਹ ਹੁੰਦਾ, ਬੱਚੇ ਪੈਦਾ ਕਰਦਾ, ਮਰ ਜਾਂਦਾ। ਮਤਲਬ ਤੁਸੀਂ ਧੀਆਂ ਪੁੱਤਾਂ ਲਈ ਧਨ ਕੁਬੇਰ ਜੋੜਨੇ ਆਏ ਹੋ। ਹੁਣ ਹਰ ਬੰਦਾ ਕਹਿ ਦਿੰਦਾ ਜੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਪੈਸੇ ਕਮਾਏ ਨਹੀਂ, ਜ਼ਮੀਨ ਜਾਇਦਾਦ ਨਹੀਂ, ਪ੍ਰਾਪਰਟੀ ਕਮਾਈ, ਇਹ ਸਾਰਾ ਕੁਝ ਜਿਹਨੂੰ ਬੱਚਿਆਂ ਲਈ ਕੀਤਾ।
ਹੂੰ
ਜਿਹੜਾ ਪਹਿਲਾ ਸਮਾਂ ਸੀਗਾ ਨਾ, ਉਸ ਸਮੇਂ ਦੇ ਵਿੱਚ ਜਿਹੜੀ ਘਰ ਦੀ ਸੁਆਣੀ ਸੀ, ਉਹਨੇ ਪਹਿਲਾਂ ਉੱਠ ਕੇ ਘਰ ਦੇ ਕਿਸੇ ਕੱਚੇ ਭਾਂਡੇ ਦੇ ਵਿੱਚ ਕੋਈ ਆਟਾ ਜਾਂ ਦਾਣੇ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਅਤੇ ਉੱਥੋਂ ਉਸੇ ਭਾਂਡੇ ਦੇ ਵਿੱਚ ਦੇਗ ਪਵਾ ਜਿਹੜੀ ਵਰਤੀ ਸੀ ਉਹ ਮਿਲ ਜਾਂਦੀ ਸੀ ਅਤੇ ਉਹਨੇ ਖਾਣੀ ਨਹੀਂ, ਘਰੇ ਲਿਆ ਕੇ ਬੱਚਿਆਂ ਨੂੰ ਉਠਾਲ ਕੇ ਸਾਰਿਆਂ ਨੂੰ ਜਿਹੜੀ ਪਹਿਲੀ ਚੀਜ਼ ਸੀਗੀ ਦਿਨ ਦੀ, ਪਹਿਲੀ ਖਾਣ ਵਾਲੀ ਚੀਜ਼ ਸੀਗੀ, ਉਹ ਉਹ ਦੇਣੀ, ਉਹ ਪ੍ਰਸ਼ਾਦ ਦੇਣਾ, ਉਹਦੀ ਮਹੱਤਤਾ ਸੀ ਇੱਕ ਵੀ ਉਹ ਦੇਣਾ।
ਹੂੰ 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 ਦੇ ਪ੍ਰਸ਼ਾਦ ਮਿਲਦਾ ਸੀ। ਹੂੰ
ਅੱਜ ਅਸੀਂ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਮੋਬਾਈਲ ਲੱਭਦੇ ਹਾਂ, ਬੱਚਿਆਂ ਨੂੰ ਕਾਰਟੂਨ ਲਾ ਕੇ ਦਿਖਾ ਦਿੰਦੇ ਹਾਂ, ਫਿਰ ਬੱਚੇ ਵੀ ਕਾਰਟੂਨਾਂ ਵਰਗੇ ਬਣਨੇ ਸੀ।
ਹੂੰ
ਜਿਨ੍ਹਾਂ ਨੇ ਬਚਪਨ 'ਚ ਕਾਰਟੂਨ ਦੇਖੇ, ਫਿਰ ਉਹ ਕਾਰਟੂਨ ਹੀ ਬਣਨਗੇ।
ਹੂੰ ਅਸੀਂ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਂਦੇ ਹਾਂ ਤੇ ਅਰਦਾਸ ਕਰਦੇ ਹਾਂ। ਉਸ ਅਰਦਾਸ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਜਦੋਂ ਵੀ ਉੱਠਦਾ ਅਰਦਾਸ ਕਰਦਾ, ਸਰਬੱਤ ਦਾ ਭਲਾ ਮੰਗਦਾ। ਅਰਦਾਸ ਸਰਬੱਤ ਦੇ ਭਲੇ ਦੀ ਹੀ ਇੱਕ ਫਿਲਮ ਆ ਰਹੀ ਆ। ਮੈਂ ਇਸ ਕਰਕੇ ਜ਼ਿਕਰ ਕੀਤਾ ਕਿਉਂਕਿ ਅਰਦਾਸ ਮੈਨੂੰ ਲੱਗਦਾ ਕਿ ਦੁਨੀਆ ਦੇ ਹਰ ਇੱਕ ਵਿਅਕਤੀ ਦੇ ਨਾਲ ਜੁੜੀ ਹੋਈ ਆ। ਉਹ ਚਾਹੇ ਕਿਸੇ ਵੀ ਧਰਮ ਨੂੰ ਕਿਉਂ ਨਾ ਬਿਲੋਂਗ ਕਰਦਾ ਹੋਵੇ, ਕਿਸੇ ਵੀ ਜਾਤ ਦੇ ਨਾਲ ਸੰਬੰਧ ਰੱਖਦਾ ਹੋਵੇ, ਕਿਤੇ ਵੀ ਰਹਿੰਦਾ ਹੋਵੇ, ਹਰ ਕੋਈ ਅਰਦਾਸ ਕਰਦਾ ਆਪਣੇ ਆਪਣੇ ਧਰਮ ਦੇ ਵਿੱਚ, ਤੇ ਅਰਦਾਸ ਦੇ ਮਾਇਨੇ ਬਹੁਤ ਵੱਡੇ ਨੇ ਅਤੇ ਇਸ ਅਰਦਾਸ ਦੇ ਵਿੱਚ ਪਾਵਰ ਵੀ ਬਹੁਤ ਆ। ਪਹਿਲਾਂ ਵੀ ਦੋ ਫਿਲਮਾਂ ਬਣ ਚੁੱਕੀਆਂ ਨੇ, ਤੀਜੀ ਮੂਵੀ ਲੈ ਕੇ ਆ ਰਹੇ ਨੇ। ਮਲਕੀਤ ਰੌਣੀ ਸਾਡੇ ਨਾਲ ਮੌਜੂਦ ਨੇ। ਰੌਣੀ ਸਾਹਿਬ, S M T V ਤੇ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਰੌਣੀ ਸਾਹਿਬ, ਅਰਦਾਸ ਸ਼ਬਦ ਹੀ ਬਹੁਤ ਵੱਡਾ, ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਫਿਲਮ ਦਾ ਆਪਣਾ ਨਾਲ ਟਾਈਟਲ ਦੇ ਵਿੱਚ ਰੱਖਿਆ ਸਰਬੱਤ ਦੇ ਭਲੇ ਦੀ, ਇਹ ਤਾਂ ਉਸ ਤੋਂ ਵੀ ਕਹਿੰਦੇ ਮਹਾਨ ਆ, ਉਸ ਤੋਂ ਵੀ ਵੱਡਾ ਹੈਗਾ। ਅਸੀਂ ਅਰਦਾਸ ਦੇ ਅੱਜ ਮਾਇਨੇ ਸਮਝਣੇ ਚਾਹੁੰਦੇ ਹਾਂ। ਅਰਦਾਸ ਸ਼ਬਦ ਦੇ ਅਰਥ ਦੇ ਇੰਨਾ ਵੱਡਾ ਕਿਉਂ ਮੰਨਿਆ ਜਾਂਦਾ, ਇਹਨੂੰ ਇੰਨੀ ਪਰੰਪਰਾ ਕਿਉਂ ਦਿੱਤੀ ਗਈ ਹੈ?
ਦੇਖੋ, ਅਰਦਾਸ ਆਪੋ ਆਪਣੇ ਅਕੀਦੇ ਦੇ ਮੁਤਾਬਕ ਲੋਕ ਕੋਈ ਜਿਵੇਂ ਪ੍ਰੇਅਰ ਕਰਦਾ, ਕੋਈ ਅਰਚਨਾ ਜਾਚਨਾ, ਕੋਈ ਪ੍ਰਾਰਥਨਾ ਕਰਦਾ, ਕੋਈ ਦੁਆ ਕਰਦਾ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੇ ਧਰਮ ਨਾਲ ਅਸੀਂ ਰਿਲੇਟਡ ਹਾਂ, ਜਿਹੜੇ ਧਰਮ 'ਚ, ਜਿਹੜੇ ਅਕੀਦੇ 'ਚ ਅਸੀਂ ਹਾਂ, ਬਾਬੇ ਨਾਨਕ ਨੇ ਇੱਕ ਓੰਕਾਰ ਦਾ ਸ਼ਬਦ ਉਚਾਰਨ ਕੀਤਾ ਕਿ ਪਰਮਾਤਮਾ ਇੱਕ ਹੈ।
ਜੀ ਹੂੰ
ਜਦੋਂ ਬੰਦਾ ਕੋਈ ਵੀ ਕਾਰਜ ਕਰਦਾ ਦੁਨੀਆ ਦੇ ਉੱਤੇ, ਉਹਨੂੰ ਲੱਗਦਾ ਮੈਂ ਮੇਰੇ ਲਈ ਇਹ ਅਸੰਭਵ ਹੈ, ਇਹ ਸੰਭਵ ਕਿਵੇਂ ਬਣੇ, ਜਾਂ ਉਹਨੂੰ ਲੱਗਦਾ ਕਿ ਕੋਈ ਵੀ ਇਸ ਮੌਕੇ ਮਦਦਗਾਰ ਨਹੀਂ ਹੋ ਸਕਦਾ, ਸਿਰਫ ਇੱਕੋ ਚੀਜ਼ ਜਿਹੜੀ ਜਿਹੜੀ ਸੁਪਰ ਨੇਚਰ ਪਾਵਰ ਹੈ, ਕੁਦਰਤ ਹੈ, ਉਹ ਮੇਰਾ ਸਾਥ ਦੇ ਸਕਦੀ ਹੈ।
ਹੂੰ ਹੂੰ
ਫਿਰ ਉਹ ਆਪਣੇ ਅਕੀਦੇ ਦੇ ਮੁਤਾਬਕ ਅਰਦਾਸ ਕਰਦਾ ਹੈ। ਪਰ ਇਹ ਸਾਡੇ ਹਿੱਸੇ ਆਇਆ ਕਿ ਅਸੀਂ ਉਸ ਅਰਦਾਸ ਦੇ ਵਿੱਚ ਵੀ ਜਦੋਂ ਅਰਦਾਸ ਦੀ ਸਮਾਪਨ ਕਰਦੇ ਹਾਂ, ਉਦੋਂ ਅਸੀਂ ਕਹਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ ਜੀ ਸਰਬੱਤ ਦਾ ਭਲਾ।
ਅਸੀਂ ਉਹਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਹਾਂ।
ਹੂੰ
ਸੋ ਇਹ ਜਿਹੜੀ ਫਿਲਮ ਹੈ, ਇਸ ਫਿਲਮ ਦੇ ਵਿੱਚ ਜਿਹੜਾ ਸਾਡਾ ਇਹ ਇਸ ਵਾਰ ਤੇਰਾਂ ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਇਹਦੇ ਵਿੱਚ ਵੀ ਇਹ ਇੱਕ ਮੁੱਦਾ ਹੈ ਕਿ ਸਾਡਾ ਤਖਤ ਹੈ ਜਿਹੜਾ ਹਜ਼ੂਰ ਸਾਹਿਬ, ਉਹਦਾ ਜ਼ਿਕਰ ਹੈ ਕਹਾਣੀ ਦੇ ਵਿੱਚ ਕਿ ਅਲੱਗ-ਅਲੱਗ ਲੋਕ ਉੱਥੇ ਆਪਣੀ ਅਰਦਾਸ ਲੈ ਕੇ, ਆਪਣੀ ਪ੍ਰਾਰਥਨਾ ਪ੍ਰੇਅਰ ਲੈ ਕੇ ਜਾਂਦੇ ਨੇ।
ਜੀ ਹੂੰ
ਹਰ ਬੰਦੇ ਨੂੰ ਲੱਗਦਾ ਕਿ ਮੈਂ ਉੱਥੇ ਜਾਣਾ, ਤਖਤ ਦੇ ਉੱਤੇ ਆਹ ਅਰਦਾਸ ਕਰਨੀ ਹੈ।
ਹੂੰ
ਆਪਾਂ ਆਮ ਲਾਈਫ ਦੇ ਵਿੱਚ ਵੀ ਤਜਰਬਾ ਕਰਦੇ ਹਾਂ। ਮੈਂ ਵੀ ਜਿੰਨੀ ਵਾਰ ਗਿਆ ਉੱਥੇ ਗੱਲ ਦੇਖੀ ਹੈ ਕਿ ਇੱਥੋਂ ਜਿਵੇਂ ਟ੍ਰੇਨ ਚੱਲਦੀ ਹੈ,
ਜੀ
ਟ੍ਰੇਨ ਦੇ ਵਿੱਚ ਅਲੱਗ-ਅਲੱਗ ਲੋਕ ਚੜ੍ਹਦੇ ਨੇ।
ਹੂੰ
ਕੋਈ ਬੰਦਾ ਜਲੰਧਰ ਤੋਂ ਚੜ੍ਹਿਆ, ਕੋਈ ਲੁਧਿਆਣੇ ਤੋਂ, ਕੋਈ ਫਿਲੌਰ ਤੋਂ, ਕੋਈ ਅੰਬਾਲੇ ਤੋਂ, ਕੋਈ ਹੋਰ ਜਗ੍ਹਾ ਤੋਂ ਚੜ੍ਹਿਆ।
ਹੂੰ
ਉਹ ਅਲੱਗ-ਅਲੱਗ ਥਾਵਾਂ ਤੋਂ ਜਦੋਂ ਲੋਕ ਚੜ੍ਹਦੇ ਨੇ, ਫਿਰ ਉਹ ਅੰਦਰ ਜਾ ਕੇ ਡੱਬੇ 'ਚ ਬੈਠਦੇ ਨੇ।
ਸਾਡੀ ਉਹਨਾਂ ਨਾਲ ਰਸਮੀ ਗੱਲਬਾਤ ਹੁੰਦੀ ਹੈ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਜੀ? ਕਹਿੰਦੇ ਜੀ ਮੈਂ ਖੰਨੇ ਤੋਂ।
ਹੂੰ ਹੂੰ
ਤੁਸੀਂ ਕਿਹੜੀ ਜਗ੍ਹਾ ਤੋਂ ਜੀ? ਕਹਿੰਦੇ ਜੀ ਮੈਂ ਸਰਹੰਦ ਤੋਂ।
ਹੂੰ
ਅੱਛਾ, ਤੁਸੀਂ ਭਾਈ? ਕਹਿੰਦਾ ਮੈਂ ਅੰਬਾਲੇ ਤੋਂ ਜੀ। ਫਿਰ ਉਹ ਗੱਲਾਂ ਕਰਦੇ, ਕਿੱਥੇ ਚੱਲੇ ਹੋ? ਕਹਿੰਦੇ ਜੀ ਹਜ਼ੂਰ ਸਾਹਿਬ ਚੱਲੇ ਹਾਂ, ਨੰਦੇੜ ਸਾਹਿਬ ਚੱਲੇ ਹਾਂ।
ਹੂੰ
ਅੱਛਾ ਅੱਛਾ। ਫਿਰ ਹੌਲੀ ਹੌਲੀ ਸਟੇਸ਼ਨ 'ਤੇ ਕੋਈ ਚਾਹ ਵੇਚਣ ਲੱਗ ਗਿਆ, ਚਾਹ ਪੀਤੀ, ਲਓ ਤੁਸੀਂ ਵੀ ਚਾਹ ਪੀਓ, ਤੁਸੀਂ ਪੀਓ। ਫਿਰ ਅੱਗੇ ਇੱਕ ਗੁਰਦੁਆਰਾ ਸਾਹਿਬ ਵਾਲੇ ਲੰਗਰ ਵਰਤਾਉਣ ਆਉਂਦੇ ਨੇ ਟ੍ਰੇਨ ਦੇ ਵਿੱਚ, ਲੰਗਰ ਛਕਦੇ ਨੇ।
ਹੂੰ ਬਿਲਕੁਲ।
ਮਤਲਬ ਸਾਨੂੰ ਕੁਛ ਘੰਟਿਆਂ ਬਾਅਦ ਇਹ ਅਹਿਸਾਸ ਹੋ ਜਾਂਦਾ ਵੀ ਇਹ ਸਾਡੇ ਪਰਿਵਾਰ ਦੇ ਮੈਂਬਰ ਨੇ, ਇਹ ਸਾਡੇ ਲੋਕ ਨੇ।
ਹੂੰ ਅਸੀਂ ਭੁੱਲ ਜਾਂਦੇ ਹਾਂ ਕਿ ਇਹ ਕਿਹੜੀ ਜਾਤ ਤੋਂ ਨੇ, ਕਿਹੜੇ ਧਰਮ ਤੋਂ, ਹਨਾ।
ਸੋ ਮਸਲਾ ਖਤਮ ਹੋ ਗਿਆ, ਉਹ ਸਭ ਕੁਝ ਰਹਿ ਗਿਆ ਥੱਲੇ ਇੱਥੇ ਵੀ ਕਿਹੜੇ ਜ਼ਿਲ੍ਹਾ ਹੈ, ਕਿਹੜਾ ਸ਼ਹਿਰ ਹੈ।
ਹੂੰ ਹੂੰ ਹੂੰ
ਤੇ ਉੱਥੇ ਫਿਰ ਜਦੋਂ ਅਸੀਂ ਪਹੁੰਚਦੇ ਹਾਂ, ਜਦੋਂ ਅਸੀਂ ਮੱਥਾ ਟੇਕਣ ਜਾਂਦੇ ਹਾਂ, ਤਖਤ ਦੇ ਮੂਹਰੇ ਖੜ੍ਹੇ ਹੁੰਦੇ ਹਾਂ, ਅਰਦਾਸ ਕਰਦੇ ਹਾਂ ਆਪਣੀ, ਸਾਨੂੰ ਉਦੋਂ ਯਾਦ ਆਉਂਦਾ ਕਿ ਅੱਛਾ ਜੀ ਮੈਂ ਤਾਂ ਇਸ ਕੰਮ ਲਈ ਆਇਆ ਸੀਗਾ ਕਿ ਕੁੜੀ ਵਿਆਹੁਣ ਜੋਗੀ ਹੋ ਗਈ, ਚੰਗਾ ਵਰ ਮਿਲ ਜਾਵੇ, ਮੈਂ ਤਾਂ ਮੰਗਣ ਆਇਆ ਸੀ ਇੱਥੇ।
ਜੀ ਹੂੰ ਅਕਸਰ ਜ਼ਿਆਦਾਤਰ ਰੌਣੀ ਸਾਹਿਬ ਇਹ ਇਹੀ ਅਰਦਾਸ ਕੀਤੀ ਜਾਂਦੀ ਹੈ। ਪਹਿਲੀ ਮੂਵੀ ਦੇ ਵਿੱਚ ਵੀ ਤੁਸੀਂ ਇਹ ਦਿਖਾ ਕੋਸ਼ਿਸ਼ ਕੀਤੀ ਸੀ ਦਿਖਾਉਣ ਦੀ ਕਿ ਅਰਦਾਸ ਕਦੇ ਵੀ ਆਪਾਂ ਜਦੋਂ ਗੁਰੂ ਘਰ ਜਾਣਾ ਹਮੇਸ਼ਾ ਮੰਗਣ ਹੀ ਨਹੀਂ ਜਾਣਾ, ਉਹ ਤਾਂ ਅਕਾਲ ਪੁਰਖ ਨੇ ਜੋ ਦੇਣਾ ਦੇ ਹੀ ਦੇਣਾ। ਪਰ ਸਾਡੇ ਤਾਂ ਲੋਕਾਂ ਦੇ ਵਿੱਚ ਅਸੀਂ ਜਾਂਦੇ ਹੀ ਮੰਗਣ ਵਾਸਤੇ ਹਾਂ। ਜਦੋਂ ਸਾਡੇ ਨਾਲ ਕੋਈ ਮਾੜੀ ਘਟਨਾ ਵਾਪਰ ਜਾਂਦੀ ਹੈ ਅਸੀਂ ਉਦੋਂ ਜਾ ਕੇ ਉਹਨੂੰ ਕੋਸਦੇ ਹਾਂ ਵੀ ਬਈ ਤੂੰ ਸਾਡੇ ਨਾਲ ਆਹ ਕਿਉਂ ਕਰਤਾ। ਜੇ ਚੰਗਾ ਹੋ ਜੇ ਤਾਂ ਅਸੀਂ ਉਹਦਾ ਸ਼ੁਕਰਾਨਾ ਤੇ ਹੋਰ ਉਹਨੂੰ ਕਹਿੰਦੇ ਹਾਂ ਵੀ ਹੁਣ ਤੂੰ ਸਾਈਕਲ ਦੇ ਤਾ, ਹੁਣ ਤੂੰ ਗੱਡੀ ਦੇ। ਅਸੀਂ ਹਮੇਸ਼ਾ ਮੰਗਦੇ ਹੀ ਰਹਿੰਦੇ ਹਾਂ, ਅਜਿਹਾ ਕਿਉਂ?
ਨਹੀਂ, ਅਸੀਂ ਦੇਖੋ ਜੀ ਮਨੁੱਖ ਜਿਵੇਂ ਜਿਵੇਂ ਤਰੱਕੀ ਦੇ ਨਾਂ ਦਿੰਦੇ ਹਾਂ ਕਿ ਸਮਾਜ ਨੇ ਤਰੱਕੀ ਕੀਤੀ ਹੈ, ਮਨੁੱਖ ਸਵਾਰਥੀ ਹੋ ਗਿਆ। ਸਵਾਰਥੀ ਵੀ ਚਲੋ ਛੋਟਾ ਸ਼ਬਦ ਹੈ, ਮਨੁੱਖ ਤੇ ਨਿੱਜ ਭਾਰੂ ਹੋ ਗਿਆ।
ਹੂੰ
ਬੰਦੇ ਨੂੰ ਲੱਗਦਾ ਵੀ ਆਹ ਸਾਰੀਆਂ ਚੀਜ਼ਾਂ ਨੇ ਸੁੱਖ, ਆਰਾਮ, ਸਹੂਲਤਾਂ ਮੇਰੇ ਕੋਲ ਚਾਹੀਦੀਆਂ, ਹੋਰ ਕਿਸੇ ਕੋਲ ਨਹੀਂ ਚਾਹੀਦੀਆਂ। ਇਹੀ ਕਾਰਨ ਹੈ ਕਿ ਅਸੀਂ ਹਮੇਸ਼ਾ ਕੋਈ ਨਾ ਕੋਈ ਡਿਮਾਂਡ ਖੜ੍ਹੀ ਰੱਖਦੇ ਹਾਂ। ਫਿਰ ਸਾਡੇ ਮਨਾਂ 'ਚ ਵੀ ਇਹ ਗੱਲ ਬੈ ਬੈਠ ਗਈ ਹੈ, ਸਾਨੂੰ ਲੱਗਦਾ ਕਿ ਜੇ ਅਸੀਂ ਚੀਜ਼ ਮੰਗਦੇ ਹਾਂ, ਅਸੀਂ ਉਹਦੇ ਲਈ ਕੋਈ ਸੁੱਖ ਸੁੱਖਦੇ ਹਾਂ ਵੀ ਮੈਂ ਇੰਨੇ ਪੈਸੇ ਦਾ ਪ੍ਰਸ਼ਾਦ ਚੜ੍ਹਾਊਂਗਾ, ਆਹ ਕਰੂੰਗਾ, ਪਾਠ ਕਰਵਾਊਂਗਾ।
ਹੂੰ
ਉਹਨੂੰ ਲੱਗਦਾ ਕਿ ਰੱਬ ਵੀ ਫਿਰ ਉਹੋ ਜਿਹਾ ਹੋ ਗਿਆ, ਵਪਾਰ ਕਰਨ ਲੱਗ ਗਏ ਤਾਂ ਲੱਗਦਾ ਕਿ ਸਾਨੂੰ ਜੇ ਅਸੀਂ ਆਹ ਚੀਜ਼ ਰੱਬ ਨੂੰ ਦੇਵਾਂਗੇ ਤਾਂ ਇੱਕ ਰਿਸ਼ਵਤ ਦੇਵਾਂਗੇ ਤਾਂ ਸਾਡਾ ਕੰਮ ਹੋਣਾ।
ਇੱਕ ਤਰ੍ਹਾਂ ਦਾ ਵਪਾਰ ਕਰਨ ਲੱਗ ਗਏ ਮੈਨੂੰ ਲੱਗਦਾ ਆਪਾਂ ਤਾਂ ਰੱਬ ਨਾਲ। ਹੂੰ ਜਿਵੇਂ ਅਫਸਰਾਂ ਨੂੰ ਰਿਸ਼ਵਤ ਦਿੰਦੇ ਹੋ, ਉਵੇਂ ਰੱਬ ਨੂੰ ਤੋਰ ਲਿਆ ਹਨਾ ਵੀ ਅਸੀਂ ਸੌ ਰੁਪਏ ਦਾ, ਹੁਣ ਤਾਂ ਅਖੰਡ ਪਾਠਾਂ ਦੇ ਵੀ ਕਹਿੰਦੇ ਮੁੱਲ ਰੱਖਣ ਲੱਗ ਗਏ ਨੇ।
ਉਵੇਂ ਉਵੇਂ ਸਮਝ ਲਿਆ ਸੀ, ਬਸ ਉਹੀ ਹੈ ਜੀ, ਅਸੀਂ ਉਹ ਸਮਝ ਲਿਆ।
ਹੂੰ
ਪਰ ਸਾਡੀ ਫਿਲਮ ਜਿਹੜੀ ਗੱਲ ਦੀ ਹਾਮੀ ਭਰਦੀ ਹੈ, ਉਹ ਸਾਨੂੰ ਇਹ ਦੱਸਦੀ ਹੈ ਕਿ ਜਿਹੜੇ ਇਨਸਾਨੀ ਜਜ਼ਬੇ ਨੇ, ਇਨਸਾਨੀ ਰਿਸ਼ਤੇ ਨੇ, ਉਹਨਾਂ ਨੂੰ ਮਹਿਸੂਸ ਕੀਤਾ ਜਾਣਾ ਚਾਹੀਦਾ।
ਹੂੰ
ਲਾਈਫ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਤੁਸੀਂ ਕਿਸੇ ਨੂੰ ਬੋਲ ਕੇ ਨਹੀਂ ਸਮਝਾ ਸਕਦੇ, ਜਿਹੜੀਆਂ ਕਿਸੇ ਨੂੰ ਲਿਖ ਕੇ ਨਹੀਂ ਦੱਸ ਸਕਦੇ, ਜਿਹੜੀਆਂ ਸਿਰਫ ਅਹਿਸਾਸ ਕੀਤੀਆਂ ਜਾ ਸਕਦੀਆਂ ਨੇ।
ਜਿਵੇਂ ਫਿਲਮ 'ਚ ਡਾਇਲੋਗ ਵੀ ਆਉਂਦਾ ਵੀ ਕੁਝ ਰਿਸ਼ਤੇ ਖਾਲੀ ਲਿਫਾਫਿਆਂ ਵਰਗੇ ਹੁੰਦੇ ਨੇ, ਪਰ ਉਹਨਾਂ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਉਹੀ ਉਹ ਇਸੇ ਕਰਕੇ ਉਹ।
ਹੂੰ।
ਸੋ ਇਹ ਫਿਲਮ ਇਹੋ ਜਿਹੇ ਅਲੱਗ-ਅਲੱਗ ਪਹਿਲੂਆਂ ਨੂੰ ਬਿਆਨ ਕਰਦੀ ਫਿਲਮ ਹੈ ਜਿਹੜੀ ਇਨਸਾਨੀ ਰਿਸ਼ਤਿਆਂ ਦੀ ਗੱਲ ਕਰਦੀ ਹੈ।
ਰੌਣੀ ਸਾਹਿਬ, ਫਿਲਮ ਦੇ ਵਿੱਚ ਅਸੀਂ ਦੇਖ ਰਹੇ ਹਾਂ ਟ੍ਰੇਲਰ ਦੇ ਵਿੱਚ ਕਿ ਇੱਕ ਉਹ ਵਿਅਕਤੀ ਤੁਸੀਂ ਜਿਹਦਾ ਰੋਲ ਨਿਭਾ ਰਹੇ ਹੋ ਵੀ ਸਾਰੀ ਉਮਰ ਪੁੱਤ ਨੂੰ ਸਮਝਾਉਣ ਦੇ ਵਿੱਚ ਕੱਢਤੀ, ਉਹਨੂੰ ਸਮਝ ਨਹੀਂ ਸਕੇ, ਤੇ ਕਹਿੰਦੇ ਅਖੀਰਲੇ ਟਾਈਮ ਦੇ ਉੱਤੇ ਆ ਕੇ ਬੁਢਾਪੇ 'ਚ ਅਗਲਾ ਰੱਬ ਨੂੰ ਚੇਤੇ ਕਰਦਾ, ਕਹਿੰਦਾ ਵੀ ਮੈਂ ਹੁਣ ਤੀਰਥਾਂ ਦੇ ਦਰਸ਼ਨ ਕਰਿਆ ਵਾਂ। ਜਵਾਨੀ ਪਹਿਰ ਜਦੋਂ ਹੁੰਦਾ ਗਾ ਉਦੋਂ ਰੱਬ ਯਾਦ ਵੀ ਨਹੀਂ ਹੁੰਦਾ। ਅਜਿਹਾ ਕਿਉਂ?
ਉਹੀ ਮੈਂ ਤੁਹਾਨੂੰ ਗੱਲ ਦੱਸਿਆ ਕਿ ਬੰਦੇ ਨੂੰ ਜਦੋਂ ਤੱਕ ਬੰਦਾ ਸਾਰਾ ਕੁਝ ਠੀਕ ਠਾਕ ਤੁਰਦਾ ਫਿਰਦਾ, ਸਾਰਾ ਕੁਝ ਕਰਦਾ, ਉਦੋਂ ਤੱਕ ਬੰਦੇ ਨੂੰ ਇਹੀ ਲੱਗਦਾ ਕਿ ਮੇਰੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ।
ਹੂੰ।
ਜਦੋਂ ਕਿਤੇ ਬੰਦੇ ਨੂੰ ਕੋਈ ਠੋਕਰ ਲੱਗਦੀ ਹੈ, ਉਦੋਂ ਹੀ ਉਹਨੂੰ ਰੱਬ ਯਾਦ ਆਉਂਦਾ, ਉਹਨੂੰ ਸਾਰੀ ਚੀਜ਼ਾਂ ਯਾਦ ਆਉਂਦੀਆਂ ਨੇ। ਉਦੋਂ ਬੰਦੇ ਨੂੰ ਲੱਗਦਾ ਕਿ ਮੈਂ ਧਰਤੀ 'ਤੇ ਕੀ ਕਰਨ ਆਇਆ। ਇੱਕ ਸਵਾਲ ਹੈ ਮਨੁੱਖ ਲਈ ਵੀ ਬੰਦਾ ਧਰਤੀ ਦੇ ਉੱਤੇ ਜੰਮਦਾ ਹੈ, ਜਵਾਨ ਹੁੰਦਾ, ਵਿਆਹ ਹੁੰਦਾ, ਬੱਚੇ ਪੈਦਾ ਕਰਦਾ, ਮਰ ਜਾਂਦਾ। ਮਤਲਬ ਤੁਸੀਂ ਧੀਆਂ ਪੁੱਤਾਂ ਲਈ ਧਨ ਕੁਬੇਰ ਜੋੜਨੇ ਆਏ ਹੋ ਧਰਤੀ 'ਤੇ। ਜਿਹੜੀ ਧਰਤੀ 'ਤੇ ਤੁਸੀਂ ਸਮਝਦੇ ਹੋ ਤੁਹਾਡੇ ਸਿਰ ਕਰਜ਼ਾ ਹੈ, ਉਹ ਤੁਸੀਂ ਕੀ ਕੀਤਾ? ਹੁਣ ਹਰ ਬੰਦਾ ਕਹਿ ਦਿੰਦਾ ਜੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਪੈਸੇ ਕਮਾਏ ਨੇ, ਜ਼ਮੀਨ ਜਾਇਦਾਦ ਨਹੀਂ, ਪ੍ਰਾਪਰਟੀ ਕਮਾਈ, ਇਹ ਸਾਰਾ ਕੁਝ ਜਿਹਨੂੰ ਬੱਚਿਆਂ ਲਈ ਕੀਤਾ।
ਹੂੰ।
ਤੁਸੀਂ ਸਮਾਜ ਲਈ, ਲੋਕਾਂ ਲਈ ਕੁਛ, ਕਿਸੇ ਲਈ ਤਾਂ ਕੁਛ ਨਹੀਂ ਕੀਤਾ।
ਹੂੰ।
ਅਸਲ ਮਸਲਾ ਫੰਡਾ ਕੀ ਹੈ ਕਿ ਬਹੁਤ ਸਾਰੇ ਪੇਰੈਂਟਸ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਨੇ, ਆਪਣੀ ਔਲਾਦ ਤੋਂ ਉਹ ਚੀਜ਼ ਮੰਗ ਰਹੇ ਨੇ ਜਿਹੜੀ ਚੀਜ਼ ਉਹਨਾਂ ਨੇ ਬੱਚਿਆਂ ਨੂੰ ਦਿੱਤੀ ਨਹੀਂ ਹੁੰਦੀ। ਉਹ ਚੀਜ਼ ਕੀ ਹੈ? ਉਹ ਹੈਗੀਆਂ ਸਾਡੀਆਂ ਮੋਰਲ ਵੈਲਿਊਜ਼।
ਹੂੰ।
ਬੰਦੇ ਨੂੰ ਬਜ਼ੁਰਗ ਹੋ ਕੇ ਇਹ ਕਿਉਂ ਲੱਗਣ ਲੱਗ ਜਾਂਦਾ ਕਿ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਕੁਛ ਕੀਤਾ, ਮੈਂ ਜ਼ਿੰਦਗੀ 'ਚ ਬੱਚਿਆਂ ਲਈ ਉਹ ਕੁਛ ਕੀਤਾ, ਤੇ ਬੱਚੇ ਇਹ ਕਹਿਣ ਲੱਗ ਗਏ ਤੂੰ ਸਾਡੇ ਲਈ ਕੀ ਕੀਤਾ?
ਹੂੰ।
ਉਹ ਕਹਿੰਦਾ ਮੈਂ ਹੁਣ ਕੀ ਦੱਸਾਂ ਮੈਂ ਕੀ ਕੁਛ ਕੀਤਾ। ਇਹ ਗੱਲ ਸੀਗੀਆਂ ਜਿਹੜੀਆਂ ਬੱਚਿਆਂ ਨੂੰ ਪ੍ਰਾਪਰਟੀ ਤੋਂ ਬਿਨਾਂ ਚੀਜ਼ਾਂ ਸਿਖਾਉਣੀਆਂ ਸੀ, ਜਿਹੜੀਆਂ ਬੱਚਿਆਂ ਨੂੰ ਸਰਟੀਫਿਕੇਟਾਂ ਤੋਂ ਬਿਨਾਂ ਚੀਜ਼ਾਂ ਸਿਖਾਉਣੀਆਂ ਸੀਗੀਆਂ, ਉਹ ਅਸੀਂ ਦੇ ਨਹੀਂ ਸਕੇ ਬੱਚਿਆਂ ਨੂੰ। ਉਹਦਾ ਕਾਰਨ ਸਾਨੂੰ ਸਾਡੇ ਪੇਰੈਂਟਸ ਨੇ ਦਿੱਤੀਆਂ, ਸਾਡੇ ਦਾਦਿਆਂ ਨੇ, ਮਾਵਾਂ ਨੇ, ਸਾਡੇ ਫਾਦਰ ਨੇ ਤੁਰਦੇ ਫਿਰਦੇ ਸਾਨੂੰ ਬਹੁਤ ਸਾਰੀਆਂ ਗੱਲਾਂ ਸਮਝਾਤੀਆਂ।
ਹੂੰ।
ਪਰ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣੀਆਂ ਸੀ, ਉਦੋਂ ਸਾਨੂੰ ਇਹ ਲੱਗਣ ਲੱਗ ਗਿਆ ਕਿ ਸਮਾਂ ਬਹੁਤ ਤੇਜ਼ੀ ਨਾਲ ਵਗ ਰਿਹਾ ਹੈ, ਜੇ ਅਸੀਂ ਸਮੇਂ ਦੇ ਨਾਲ ਨਾ ਰਲੇ ਤਾਂ ਅਸੀਂ ਪਿੱਛੇ ਰਹਿ ਜਾਵਾਂਗੇ।
ਹੂੰ।
ਅਸੀਂ ਸਮੇਂ ਇਹੀ ਕਾਰਨ ਹੈ ਜੀ।
ਅੱਜ ਕੱਲ੍ਹ ਤਾਂ ਧਿਆਨ ਹੀ ਨਹੀਂ ਦਿੱਤਾ ਜਾਂਦਾ ਬੱਚਿਆਂ ਵੱਲ, ਦੋਨੇ ਮੀਆਂ ਬੀਵੀ ਕੰਮਾਂ ਕਾਰਾਂ ਤੇ ਚਲੇ ਜਾਂਦੇ ਨੇ, ਬੱਚੇ ਮਗਰੋਂ ਇਕੱਲੇ।
ਦੇਖੋ ਜੀ, ਜਿਹੜਾ ਪਹਿਲਾ ਸਮਾਂ ਸੀਗਾ ਨਾ, ਉਸ ਸਮੇਂ ਦੇ ਵਿੱਚ ਜਿਹੜੀ ਘਰ ਦੀ ਸੁਆਣੀ ਸੀ, ਉਹਨੇ ਪਹਿਲਾਂ ਉੱਠ ਕੇ ਘਰ ਦੇ ਕਿਸੇ ਕੱਚੇ ਭਾਂਡੇ ਦੇ ਵਿੱਚ ਕੋਈ ਆਟਾ ਜਾਂ ਦਾਣੇ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਤੇ ਉੱਥੋਂ ਉਸੇ ਭਾਂਡੇ ਦੇ ਵਿੱਚ ਦੇਗ ਪਵਾ ਜਿਹੜੀ ਵਰਤੀ ਸੀ ਉਹ ਮਿਲ ਜਾਂਦੀ ਸੀ, ਤੇ ਉਹਨੇ ਖਾਣੀ ਨਹੀਂ, ਘਰੇ ਲਿਆ ਕੇ ਬੱਚਿਆਂ ਨੂੰ ਠਾਲ ਕੇ ਸਾਰਿਆਂ ਨੂੰ ਜਿਹੜੀ ਪਹਿਲੀ ਚੀਜ਼ ਸੀਗੀ ਦਿਨ ਦੀ, ਪਹਿਲੀ ਖਾਣ ਵਾਲੀ ਚੀਜ਼ ਸੀਗੀ, ਉਹ ਉਹ ਦੇਣੀ, ਉਹ ਪ੍ਰਸ਼ਾਦ ਦੇਣਾ, ਉਹਦੀ ਮਹੱਤਤਾ ਸੀ ਇੱਕ, ਉਹ ਦੇਣਾ।
ਹੂੰ। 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 ਦੇ ਪ੍ਰਸ਼ਾਦ ਮਿਲਦਾ ਸੀ। ਹੂੰ।
ਅੱਜ ਅਸੀਂ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਮੋਬਾਈਲ ਲੱਭਦੇ ਹਾਂ, ਬੱਚਿਆਂ ਨੂੰ ਕਾਰਟੂਨ ਲਾ ਕੇ ਦਿਖਾ ਦਿੰਦੇ ਹਾਂ, ਫਿਰ ਬੱਚੇ ਵੀ ਕਾਰਟੂਨਾਂ ਵਰਗੇ ਬਣਨੇ ਸੀ।
ਹੂੰ। ਹੂੰ।
ਜਿਨ੍ਹਾਂ ਨੇ ਬਚਪਨ 'ਚ ਕਾਰਟੂਨ ਦੇਖੇ, ਫਿਰ ਉਹ ਕਾਰਟੂਨ ਹੀ ਬਣਨਗੇ। ਫਿਰ ਗਿਲਾ ਕਿਸੇ ਦੇ ਕਿਉਂ ਕਰਦੇ ਹਾਂ ਅਸੀਂ?
ਪਹਿਲਾਂ ਸਾਰਾ ਪਿੰਡ ਸਵੇਰੇ ਕਹਿੰਦੇ ਇਕੱਠਾ ਹੋ ਜਾਂਦਾ ਸੀ, ਹਰ ਇੱਕ ਦੇ ਨਾਲ ਮੁਲਾਕਾਤ ਹੋ ਜਾਂਦੀ ਸੀ, ਦੁੱਖ ਸੁੱਖ ਵੀ ਹੋ ਜਾਂਦਾ ਸੀਗਾ।
ਹਾਂ,
ਅੱਜ ਤਾਂ ਗੁਰੂ ਘਰਾਂ ਵੀ ਕਹਿੰਦੇ ਖਾਲੀ ਪਏ ਨੇ, ਸਵੇਰੇ ਆਪਾਂ ਜਾਈਏ ਪਾਠੀ ਸਿੰਘ ਕਈ ਗੁਰੂ ਘਰਾਂ ਦੇ ਵਿੱਚ ਇਕੱਲੇ ਨਿਤਨੇਮ ਕਰ ਰਹੇ ਹੁੰਦੇ ਨੇ। ਹਾਲਾਤ ਇਸ ਤਰੀਕੇ ਦੇ ਬਣ ਚੁੱਕੇ ਨੇ, ਹਕੀਕਤ ਹੈ ਜੀ।
ਹੂੰ ਉਹੀ ਗੱਲ ਹੈ, ਆ ਸਾਡੀ ਫਿਲਮ ਉਹਨਾਂ ਅਹਿਸਾਸਾਂ ਨੂੰ ਦਿਖਾਉਂਦੀ ਹੈ ਕਿ ਅਸੀਂ ਹੈਗੇ ਕੀ ਸੀ, ਅਸੀਂ ਕਿੱਥੋਂ ਕੀ ਕਿੱਥੇ ਪਹੁੰਚੇ ਹਾਂ। ਉਸ ਗੱਲ ਨੂੰ ਬਿਆਨ ਕਰਦੀ ਫਿਲਮ ਹੈ ਜੀ ਇਹ।
ਰੌਣੀ ਸਾਹਿਬ, ਤੁਹਾਡੀ ਜ਼ਿੰਦਗੀ ਬਾਰੇ ਜਾਣਨਾ ਚਾਹਾਂਗਾ। ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚ ਕੋਈ ਘਟਨਾਵਾਂ ਅਜਿਹੀਆਂ ਦੇਖੀਆਂ, ਅਰਦਾਸ ਦੀ ਪਾਵਰ ਤੁਹਾਨੂੰ ਆਹ ਚੀਜ਼ਾਂ ਸਮਝ ਕਹਿੰਦੇ ਹੁੰਦੇ ਆ, ਜਾਂ ਤਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ?
ਦੇਖੋ, ਇੱਕ ਵਾਰ ਨਹੀਂ ਹਜ਼ਾਰਾਂ ਵਾਰ ਹਰ ਬੰਦੇ ਨੇ, ਤੁਸੀਂ ਮੈਂ ਵੀ, ਸਾਰਿਆਂ ਨੇ ਬੰਦੇ ਨੇ ਇਸ ਪਾਵਰ ਨੂੰ ਮਹਿਸੂਸ ਕੀਤਾ। ਇਹ ਮਸਲਾ ਕੀ ਹੈ, ਇਹ ਨਾ ਇੱਕ ਤੁਹਾਨੂੰ ਜਿਵੇਂ ਕਿ ਅਸੀਂ ਕਹਿੰਦੇ ਕਿਸੇ ਬੰਦੇ ਨੂੰ ਮੋਟੀਵੇਸ਼ਨ ਕਰਨ ਵਾਲੀ ਗੱਲ ਹੁੰਦੀ ਹੈ।
ਹੂੰ।
ਇਹ ਜਦੋਂ ਅਰਦਾਸ ਤੁਸੀਂ ਕਰਦੇ ਹੋ, ਤੁਹਾਨੂੰ ਆਤਮ ਨਿਰਭਰ ਬਣਾਉਂਦੀ ਹੈ। ਤੁਹਾਨੂੰ ਇਹ ਲੱਗਦਾ ਤੁਹਾਡੇ ਅੰਦਰ ਇੱਕ ਇਹ ਜਜ਼ਬਾ ਪੈਦਾ ਕਰਦੀ ਹੈ, ਤੁਹਾਨੂੰ ਇੱਕ ਇਹ ਅਹਿਸਾਸ ਦਿਵਾਉਂਦੀ ਹੈ ਕਿ ਤੁਸੀਂ ਜ਼ਿੰਦਗੀ ਦੀ ਬਹੁਤ ਬੜੀ ਮੰਜ਼ਿਲ ਸਰ ਕਰ ਲਈ, ਤੁਸੀਂ ਰਾਈਟ ਪੋਜੀਸ਼ਨ ਤੇ ਜਾ ਰਹੇ ਹੋ, ਤੁਸੀਂ ਰਾਈਟ ਕੰਮ ਕਰ ਰਹੇ ਹੋ, ਤੇ ਤੁਹਾਡੇ ਨਾਲ ਇੱਕ ਹੋਰ ਬੰਦਾ ਕੋ ਖੜਾ ਹੈ, ਤੁਹਾਡੇ ਨਾਲ ਇੱਕ ਹੋਰ ਤਾਕਤ ਖੜੀ ਹੈ ਜਿਹੜੀ ਤੁਹਾਨੂੰ ਕਦੇ ਹਾਰ ਨਹੀਂ ਦੇ ਸਕਦੀ।
ਹੂੰ।
ਸੋ ਇਹ ਜਿਹੜੀ ਅਹਿਸਾਸ ਹੈ, ਇਹ ਅਰਦਾਸ ਹੈ। ਤੁਹਾਨੂੰ ਜ਼ਿੰਦਗੀ ਦੇ ਕਿਸੇ ਮੋੜ ਤੇ ਲੱਗਦਾ ਹੈ ਕਿ ਹੁਣ ਕੋਈ ਮੇ ਸਾਰੇ ਸੰਗੀ ਸਾਥੀ ਮੇਰਾ ਸਭ ਛੱਡ ਕੇ ਸਾਥ, ਹੁਣ ਮੇਰੇ ਕੋਲ ਕੁਝ ਵੀ ਨਹੀਂ ਬਚਿਆ, ਹੁਣ ਮੇਰੇ ਕੋਲ ਇੱਕੋ ਚੀਜ਼ ਬਚੀ ਹੈ।
ਹੂੰ।
ਤੁਸੀਂ ਆਮ ਤੌਰ ਤੇ ਦੇਖਿਆ ਹੋਊਗਾ, ਉਹ ਫਿਰ ਅਰਦਾਸ ਹੁੰਦੀ ਹੈ।
ਹੂੰ।
ਅਰਦਾਸ ਕਰਨ ਤੋਂ ਬਾਅਦ ਤੁਹਾਨੂੰ ਫੀਲ ਹੁੰਦਾ ਕਿ ਮੇਰੇ ਨਾਲ ਤਾਂ ਨੇਚਰ ਹੈ, ਮੇਰੇ ਨਾਲ ਤਾਂ ਕੁਦਰਤ ਹੈ, ਮੇਰੇ ਨਾਲ ਮੇਰਾ ਰੱਬ ਹੈ।
ਹੂੰ।
ਤੁਸੀਂ ਇੱਕ ਦੇਖਿਆ ਹੋਊ ਕਿ ਬੰਦੇ ਜਦੋਂ ਵੱਡੀ ਉਮਰ 'ਚ ਹੋ ਜਾਂਦੇ ਨੇ,
ਹੂੰ।
ਧੀਆਂ ਪੁੱਤ ਪੋਤੇ ਵਿਆਹੇ ਗਏ ਸਾਰੇ ਕੁਛ, ਬੰਦੇ ਦਾ ਸਰੀਰ ਉਹਦਾ ਸਾਥ ਦੇਣ ਛੱਡ ਗਿਆ,
ਹੂੰ।
ਫਿਰ ਬੰਦਾ ਇੱਕੋ ਗੱਲ ਕਰਦਾ, ਕਹਿੰਦਾ ਜੀ ਹੁਣ ਰੱਬ ਦਾ ਨਾਮ ਲੈਣ ਦਾ ਟਾਈਮ ਹੈ।
ਹੂੰ।
ਕਿਉਂ ਟਾਈਮ ਪਹਿਲਾਂ ਹੀ ਨਹੀਂ ਸੀ? ਟਾਈਮ ਤਾਂ ਪਹਿਲਾਂ ਵੀ ਹੈਗਾ ਸੀ, ਟਾਈਮ ਤਾਂ ਪਹਿਲਾਂ ਹੀ ਮੰਗ ਕਰਦਾ ਸੀ, ਜਵਾਨੀ ਮੌਕੇ ਵੀ ਮੰਗ ਕਰਦਾ ਸੀਗਾ ਟਾਈਮ ਤਾਂ ਹਰ
ਹੂੰ। ਬਿਲਕੁਲ। ਮੈਂ ਉਹੀ ਪਹਿਲਾਂ ਇਹੀ ਸਵਾਲ ਕੀਤਾ ਸੀ ਨਾ। ਹੂੰ। ਵੀ ਅਖੀ ਅਖੀਰਲੇ ਪੜਾਅ 'ਚ ਜਾ ਕੇ ਰੱਬ ਚੇਤੇ ਕਿਉਂ ਆਉਂਦਾ?
ਉਹ ਇਸ ਕਰਕੇ ਚੇਤੇ ਆਉਂਦਾ ਹੈ ਕਿਉਂਕਿ ਸਾਡੇ ਤੇ ਕੋਈ ਨਾ ਕੋਈ ਮੁਸੀਬਤ ਆਉਂਦੀ ਹੈ।
ਹੂੰ।
ਜਿਹੜੀ ਜ਼ਿੰਦਗੀ ਅਸੀਂ ਸੁਪਨਿਆਂ 'ਚ ਵੀ ਕਦੇ ਚਿੱਤ ਵੀ ਨਹੀਂ ਹੁੰਦੀ, ਉਹ ਜ਼ਿੰਦਗੀ ਤੁਹਾਡੇ ਸਾਹਮਣੇ ਖੜ ਜਾਂਦੀ ਆ ਕੇ।
ਹੂੰ।
ਤੁਹਾਨੂੰ ਉਹ ਜ਼ਿੰਦਗੀ ਨਾਲ ਜੋ ਦੋ ਚਾਰ ਹੋਣਾ ਪੈਂਦਾ, ਤੁਹਾਨੂੰ ਫਿਰ ਉਦੋਂ ਸਹਾਰਾ ਭਾਲਣ ਦੀ ਆਦਤ ਪਈ ਹੋਈ ਹੈ ਪਹਿਲਾਂ ਤੋਂ, ਵੀ ਚਾਹ ਚਾਹੀਦੀ ਹੈ, ਰੋਟੀ ਚਾਹੀਦੀ ਹੈ, ਸੱਟ ਵੱਜੀ ਹੈ, ਮਾਂ ਨੂੰ ਆਵਾਜ਼ ਮਾਰੀ ਸੀ, ਘਰ ਵਾਲੀ ਨੂੰ ਆਵਾਜ਼ ਮਾਰੀ ਸੀ, ਫਲਾਣੇ ਨੌਕਰ ਨੂੰ ਆਵਾਜ਼ ਮਾਰੀ ਸੀ। ਉਹ ਸਹਾਰੇ ਤੁਹਾਡੇ ਕੋਲ ਨਹੀਂ ਰਹਿੰਦੇ।
ਹੂੰ।
ਫਿਰ ਤੁਹਾਨੂੰ ਲੱਗਦਾ ਵੀ ਕੋਈ ਚੀਜ਼ ਇਹੋ ਜਿਹੀ ਹੋਣੀ ਚਾਹੀਦੀ ਹੈ।
ਰੌਣੀ ਸਾਹਿਬ, ਤੁਸੀਂ ਵੀ ਕਦੇ ਅਰਦਾਸ ਦਾ ਸਹਾਰਾ ਲਿਆ ਕਿਸੇ ਅਜਿਹੇ ਮੋੜ ਦੇ ਉੱਤੇ ਜਿੱਥੇ ਸਾਰੇ ਰਾਹ ਬੰਦ ਹੋ ਗਏ ਹੋਣ?
ਨਹੀਂ, ਇਹ ਮੈਨੂੰ ਲੱਗਦਾ ਇਕੱਲਾ ਮੈਂ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਕੋਈ ਬੰਦਾ ਇਹੋ ਜਿਹਾ ਹੋਊਗਾ ਜਿਹੜੇ ਬੰਦੇ ਨੇ ਜ਼ਿੰਦਗੀ 'ਚ ਇਹ ਸਹਾਰਾ ਨਾ ਲਿਆ ਹੋਵੇ।
ਹੂੰ।
ਇਹ ਹਰ ਵਿਅਕਤੀ ਲਈ ਹੈ। ਤੁਹਾਡਾ ਅਕੀਦਾ ਅਲੱਗ ਹੋ ਸਕਦਾ ਹੈ, ਹਰ ਬੰਦੇ ਦਾ ਅਕੀਦਾ ਆਪਣਾ ਆਪਣਾ ਹੋ ਸਕਦਾ ਹੈ।
ਹੂੰ।
ਮੈਂ ਫਲਾਣੇ ਬਾਬੇ ਅੱਗੇ ਅਰਦਾਸ ਕਰੀ, ਮੈਂ ਫਲਾਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰੀ, ਮੈਂ ਆਪਣੀ ਕੁਦਰਤ ਅੱਗੇ ਅਰਦਾਸ ਕੀਤੀ, ਮੈਂ ਕਿਸੇ ਅੱਗੇ ਅਰਦਾਸ ਕੀਤੀ। ਇਹ ਮਸਲਾ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਕੋਈ ਡਿਸੀਜਨ ਲੈ ਲਓ ਲਾਈਫ ਦਾ ਨਾ, ਕਈ ਵਾਰ ਤੁਹਾਨੂੰ ਲੱਗਦਾ ਹੁੰਦਾ ਵੀ ਪਤਾ ਨਹੀਂ ਮੇਰਾ ਡਿਸੀਜਨ ਗਲਤ ਹੈ ਕਿ ਸਹੀ ਹੈ, ਉਦੋਂ ਫਿਰ ਤੁਹਾਨੂੰ ਕੁਦਰਤ ਰਾਹ ਦਿਖਾਉਂਦੀ ਹੈ।
ਹੂੰ।
ਇਸ ਕਰਕੇ ਉਹ ਰਾਹ ਤੇ ਅੱਗੇ ਚੱਲਣ ਲਈ ਤੁਹਾਨੂੰ ਜ਼ਰੂਰ ਉਸ ਅਰਦਾਸ ਦੀ, ਪ੍ਰੇਅਰ ਦੀ ਲੋੜ ਪੈਂਦੀ ਹੈ ਤੇ ਉਹ ਤੁਸੀਂ ਕਰਦੇ ਹੋ।
ਪਰ ਅੱਜ ਕੱਲ੍ਹ ਤਾਂ ਪਖੰਡਵਾਦ ਬਹੁਤ ਤੁਰ ਪਿਆ। ਅੱਜ ਕੱਲ੍ਹ ਅਜਿਹੇ ਬਾਬੇ ਬੜੇ ਖੜ੍ਹੇ ਹੋ ਗਏ ਜਿਹੜੇ ਆਪਣੇ ਆਪ ਨੂੰ ਰੱਬ ਦੱਸਦੇ ਨੇ। ਇੱਕ ਧੜਾ ਅਜਿਹਾ ਵੀ ਖੜ੍ਹਾ ਹੋ ਗਿਆ ਜਿਹੜਾ ਰੱਬ ਨੂੰ ਮੰਨਦਾ ਵੀ ਨਹੀਂ ਹੈਗਾ, ਜਿਹੜਾ ਅਰਦਾਸ ਨੂੰ, ਇਹਨਾਂ ਚੀਜ਼ਾਂ ਨੂੰ ਜੋ ਆਪਾਂ ਅੱਜ ਗੱਲਾਂ ਕਰ ਰਹੇ ਹਾਂ, ਇਹਨਾਂ ਨੂੰ ਮੰਨਦਾ ਹੀ ਨਹੀਂ, ਤਾਂ ਕਹਿੰਦੇ ਨਹੀਂ ਵੀ ਸਾਇੰਸ ਦੇ ਵਿੱਚ ਇਹ ਚੀਜ਼ ਹੁੰਦੀ ਹੋ ਨਹੀਂ।
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਹੈ, ਇਹ ਨਾ ਤੁਹਾਡਾ ਇੱਕ ਆਤਮ ਵਿਸ਼ਵਾਸ ਹੈ।
ਹੂੰ
ਗੱਲ ਸਾਇੰਸ ਵਾਲੀ ਨਹੀਂ, ਇਹ ਗੱਲ ਨੂੰ ਤਾਂ ਸਾਇੰਸ ਵੀ ਮੰਨਦੀ ਹੈ ਵੀ ਤੁਹਾਡੀ ਇੱਕ will power ਇੱਕ ਚੀਜ਼ ਹੁੰਦੀ ਹੈ, ਤੁਹਾਡਾ ਇੱਕ ਆਤਮ ਵਿਸ਼ਵਾਸ ਚੀਜ਼ ਹੁੰਦੀ ਹੈ ਜਿਹੜਾ ਤੁਹਾਨੂੰ ਕਦੇ ਡੋਲਣ ਨਹੀਂ ਦਿੰਦਾ, ਜਿਹੜਾ ਤੁਹਾਨੂੰ ਕਦੇ ਪਿੱਛੇ ਨਹੀਂ ਹਟਣ ਦਿੰਦਾ।
ਹੂੰ
ਜਿਹੜੀ ਤੁਸੀਂ ਡੇਰਾਵਾਦ ਵਾਲੀ ਗੱਲ ਕਰੀਏ, ਠੀਕ ਹੈ, ਉਹ ਤਾਂ ਪਤਾ ਕੀ ਹੈ, ਉਹ ਹਰ ਪਾਸੇ ਹੀ ਸਿਸਟਮ ਹੈਗਾ ਹੈ ਜਾਂ ਹਰ ਡਿਪਾਰਟਮੈਂਟ 'ਚ ਹੈਗਾ, ਹਰ ਜਗ੍ਹਾ ਹੈਗਾ।
ਹੂੰ
ਚੰਗੇ ਮਾੜੇ ਲੋਕ ਤਾਂ ਸਾਰੇ ਪਾਸੇ ਹੀ ਨੇ। ਅਸੀਂ ਕਦੇ ਇੱਕ ਪਾਸਾ ਸੋਚ ਕੇ ਨਹੀਂ ਜ਼ਿੰਦਗੀ ਲੰਘਾ ਸਕਦੇ ਕਿ ਫਲਾਣੀ ਜਗ੍ਹਾ ਤਾਂ ਅਸੀਂ ਜਾਵਾਂਗੇ, ਉੱਥੇ ਯਾਰ ਮਾੜੇ ਲੋਕ ਨੇ, ਹੋ ਸਕਦਾ ਨਾ ਦੋ ਬੰਦੇ ਚੰਗੇ ਵੀ ਹੋਣ, ਅਸੀਂ ਉਹ ਦੋ ਲਈ ਜਾ ਰਹੇ ਹੋਈਏ।
ਹੂੰ ਹੂੰ
ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਹਰ ਪੜਾਵਾਂ ਦੇ ਉੱਤੇ ਤੁਹਾਨੂੰ ਹਰ ਤਰ੍ਹਾਂ ਦੇ ਲੋਕ ਮਿਲਣੇ ਨੇ। ਬਸ ਇਹ ਗੱਲ ਹੈ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਰਾਈਟ ਹਾਂ ਜਾਂ ਰੋਂਗ ਹਾਂ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ। ਨਹੀਂ ਤਾਂ ਜਿਹੜੀ ਅਰਦਾਸ ਦੇ ਮਾਇਨੇ ਹੈ, ਜਿੰਨੇ ਉੱਚੇ ਤੇ ਸੁੱਚੇ ਹੈ, ਉਹ ਬਥੇਰੇ ਮੈਂ ਦੇਖਿਆ ਕਿ ਸਾਡੀਆਂ ਬੀਬੀਆਂ, ਸਾਡੇ ਭਰਾ ਆਪਣੇ ਘੀਆਂ ਦੇ ਡੋਲੂ ਚੱਕੀ, ਦੁੱਧਾਂ ਦੀਆਂ ਬਾਲਟੀਆਂ ਚੱਕੀ, ਬਥੇਰੇ ਡੇਰਿਆਂ 'ਤੇ ਤੁਰੇ ਫਿਰਦੇ ਨੇ, ਉਹਨੂੰ ਪਤਾ ਹੀ ਨਹੀਂ।
ਹੂੰ ਹੂੰ
ਜੇ ਇਹ ਉਹੋ ਜਿਹਾ ਮਸਲਾ ਹੈ ਵੀ ਤੁਸੀਂ ਲੈਣ ਤਾਂ ਚੱਲੇ ਹੋ ਕਿਸੇ ਲੋਹੇ ਦਾ ਸਮਾਨ, ਸਬਜ਼ੀ ਵਾਲੀ ਦੁਕਾਨ 'ਤੇ ਖੜ੍ਹੇ ਹੋ ਕੇ ਆਵਾਜ਼ਾਂ ਮਾਰ ਰਹੇ ਹੋ ਵੀ ਯਾਰ ਮੈਨੂੰ ਫਲਾਣੇ ਨਟ ਬੋਲਟ ਚਾਹੀਦੀ, ਫਲਾਣੇ ਕਿੱਲਾਂ ਚਾਹੀਦੀ ਹੈ, ਉਹ ਕਹਿੰਦਾ ਯਾਰ ਤੂੰ ਗਲਤ ਦੁਕਾਨ 'ਤੇ ਖੜ੍ਹਾ ਹੈ।
ਹੂੰ
ਇਹ ਮਸਲਾ ਉਹੋ ਜਿਹਾ ਹੈ।
ਹੂੰ
ਇਹ ਤੁਹਾਨੂੰ ਇੰਨਾ ਕੁ ਤਾਂ ਗਿਆਨ ਹੋਣਾ ਚਾਹੀਦਾ ਲਾਈਫ ਦਾ। ਉਹ ਗੱਲ ਬਾਅਦ ਦੀ ਹੈ ਕਿ ਅਸੀਂ ਨਾ ਬਹੁਤੀ ਜਨਤਾ ਸਾਡੇ 'ਚ ਪੜ੍ਹੀ ਲਿਖੀ ਬੇਵਕੂਫ ਹੈ।
ਹੂੰ
ਅਸੀਂ ਬਹੁਤੇ ਜਿਹੜੇ ਪੜ੍ਹਾਈਆਂ ਲਿਖਾਈਆਂ ਦਾ ਮਤਲਬ ਸਮਝਦੇ ਹਾਂ ਕਿ ਸਰਟੀਫਿਕੇਟ ਲੈਣਾ। ਅੱਜ ਪੜ੍ਹਾਈ ਦਾ ਮਤਲਬ ਹੋ ਗਿਆ ਕਿ ਤੁਸੀਂ ਕਿਹੜੀ ਨੌਕਰੀ ਲੈਣੀ ਹੈ, ਤੁਹਾਨੂੰ ਉਹ ਪੜ੍ਹਾਈ ਕਰਨੀ ਚਾਹੀਦੀ ਹੈ, ਤੁਹਾਨੂੰ ਉਹੀ ਸਰਟੀਫਿਕੇਟ ਚਾਹੀਦੇ ਹੈ।
ਹੂੰ
ਅਸਲ 'ਚ ਪੜ੍ਹਾਈ ਦਾ ਮਤਲਬ ਹੈਗਾ ਸੀ ਕਿ ਤੁਸੀਂ ਗਿਆਨਵਾਨ ਹੋਣਾ, ਤੁਸੀਂ ਗਿਆਨ ਲਈ ਪੜ੍ਹਾਈ ਹਾਸਲ ਕਰਨੀ ਸੀ, ਤੁਸੀਂ ਜ਼ਿੰਦਗੀ ਜਿਉਣ ਲਈ ਪੜ੍ਹਾਈ ਲੈਣੀ ਸੀ।
ਗਿਆਨ ਵਾਸਤੇ। ਹੂੰ ਬਿਲਕੁਲ। ਹੂੰ
ਇਹ ਉਹੀ ਮਸਲਾ ਇੱਧਰ ਹੈ ਕਿ ਤੁਸੀਂ ਜਿਹੜੀ ਪ੍ਰੇਅਰ ਕਰਨੀ ਹੈ ਉਹ ਕਿਹਦੇ ਕੋਲ ਕਰਨੀ ਹੈ।
ਹੂੰ
ਜਿਹੜੇ ਬੰਦੇ ਡੇਰੇ ਤੁਸੀਂ ਖੜ੍ਹ ਕੇ ਪ੍ਰੇਅਰ ਕਰ ਰਹੇ ਹੋ, ਉਹ ਡੇਰੇ ਵਾਲਾ ਤਾਂ ਪ੍ਰੇਅਰ ਤੁਹਾਡੇ ਅੱਗੇ ਕਰ ਰਿਹਾ ਕਿ ਤੁਸੀਂ ਕਿਰਪਾ ਬਣਾ ਕੇ ਰੱਖੋ, ਮੇਰਾ ਡੇਰਾ ਚੱਲਦਾ ਰਹੇ।
ਹੂੰ ਅੱਜ ਕੱਲ੍ਹ ਤਾਂ ਕਹਿੰਦੇ ਵੀਜ਼ਿਆਂ ਪਿੱਛੇ ਖੁਸ਼ੀ ਮਨਾਈ ਜਾਂਦੇ ਆ ਵੀ ਬਾਬੇ ਨੇ ਸਾਡਾ ਵੀਜ਼ਾ ਲਵਾਤਾ।
ਹਾਂਜੀ ਦੱਸੋ, ਇਹ ਬਹੁਤ ਵੱਡਾ ਮਸਲਾ ਹੈ।
ਹੂੰ
ਮਤਲਬ ਵੀਜ਼ਿਆਂ ਅੱਗੇ ਵੀ ਲੋਕ ਕੋਈ ਚੌਂਕੀਆਂ ਭਰਦਾ ਹੈ, ਕੋਈ ਕੁਛ ਜਾਂਦਾ ਹੈ, ਕੋਈ ਕਿਤੇ ਜਾਂਦਾ ਹੈ।
ਹੂੰ
ਮੈਂ ਇੱਕ ਗੱਲ ਤੋਂ ਹੈਰਾਨ ਹਾਂ, ਤੁਸੀਂ ਇੱਕ ਸੋਚ ਕੇ ਦੇਖੋ ਵੀ ਜਿਹੜੀ ਜਗ੍ਹਾ ਮਨੁੱਖ ਰਹਿੰਦਾ ਹੈ, ਮੰਨ ਲਓ ਕਿਸੇ ਪਿੰਡ 'ਚ ਰਹਿੰਦਾ, ਕਿਸੇ ਸ਼ਹਿਰ 'ਚ ਰਹਿੰਦਾ ਹੈ, ਉਸ ਜਗ੍ਹਾ ਦੇ ਵਿੱਚ ਵੀ ਕਿੰਨੇ ਧਾਰਮਿਕ ਸਥਾਨ ਨੇ, ਕੋਈ ਮੰਦਿਰ ਹੈ, ਗੁਰਦੁਆਰਾ ਹੈ, ਮਸਜਿਦ ਹੈ, ਗੁੱਗਾ ਮਾੜੀ, ਹੋਰ ਬਹੁਤ ਕੁਛ ਹੈ।
ਹੂੰ ਹੂੰ
ਉਹ ਸਾਰਾ ਕੁਝ ਛੱਡ ਕੇ ਉਸ ਜਗ੍ਹਾ ਦਾ ਉਹ ਦੂਜੀ ਜਗ੍ਹਾ ਬੱਚੇ ਦਾ ਵੀਜ਼ਾ ਲਵਾਉਣ ਲਈ, ਮੁੰਡਾ ਕੁੜੀ ਲੈਣ ਲਈ, ਜੋਬ ਲੈਣ ਲਈ ਜਾਂ ਹੋਰ ਕੰਮਾਂ ਲੈਣ ਲਈ ਜਾਂਦਾ।
ਹੂੰ
ਉਹਨੇ ਕਦੇ ਐਂ ਨਹੀਂ ਸੋਚਿਆ ਜ਼ਿੰਦਗੀ 'ਚ ਵੀ ਜਿੱਥੋਂ ਮੈਂ ਛੱਡ ਕੇ ਜਾ ਰਿਹਾ, ਜਿਹੜੀ ਜਗ੍ਹਾ ਮੇਰੀ ਰਿਹਾਇਸ਼ ਹੈ, ਉਸ ਰਿਹਾਇਸ਼ 'ਤੇ ਵੀ ਅੱਠ ਬੰਦੇ ਆਲੇ ਦੁਆਲੇ ਨੇ, ਵੀ ਉਹ ਰੁੱਸ ਕੇ ਕੀ ਕਰਨਗੇ ਫਿਰ ਉਹ।
ਹੂੰ ਹੂੰ
ਮੈਂ ਇੱਕ ਨੂੰ ਤਾਂ ਮਨਾਉਣ ਚੱਲਿਆ, ਮੈਂ ਪੱਚੀ ਕਿਲੋਮੀਟਰ ਪੰਜਾਹ ਕਿਲੋਮੀਟਰ ਕਿਸੇ ਡੇਰੇ ਨੂੰ ਮਨਾਉਣ ਚੱਲਿਆ, ਤਾਂ ਜਿਹੜੇ ਮੇਰੇ ਆਲੇ ਦੁਆਲੇ ਅੱਠ ਹੈ ਉਹ ਤਾਂ ਸੋਚਣਗੇ ਯਾਰ ਪਤਾ ਸਾਨੂੰ ਛੱਡ ਕੇ ਕਿਤੇ ਜਾ ਰਿਹਾ।
ਹੂੰ ਹੂੰ
ਇਸ ਕਰਕੇ ਇਹ ਗੱਲ ਮਨੁੱਖ ਦਾ ਜਿਹੜਾ ਤੀਜਾ ਨੇਤਰ ਜਿਹਨੂੰ ਇਹ ਕਿਹਾ ਜਾਂਦਾ ਨਾ, ਇਹ ਤੀਜੇ ਨੇਤਰ ਵਾਲੀ ਗੱਲ ਹੈ, ਇਹ ਤੁਹਾਡੇ ਗਿਆਨ ਦੀ ਗੱਲ ਹੈ।
ਹੂੰ
ਇਹੀ ਕਰ ਕਾਰਨ ਸੀਗਾ ਕਿ ਜਿਹੜਾ ਸਾਨੂੰ ਗੁਰੂ ਮਹਾਰਾਜ ਨੇ ਬਾਣੀ ਦੇ ਨਾਲ ਜੋੜਿਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਉਹ ਮੈਂ ਪਹਿਲਾਂ ਵੀ ਮੈਂ ਗੱਲ ਕੀਤੀ ਸੀ ਕਿ ਸਾਡੇ ਹਿੱਸੇ ਆਇਆ ਕਿ ਅਸੀਂ ਅਰਦਾਸ ਜਦੋਂ ਸੰਪੰਨ ਕਰਦੇ ਹਾਂ, ਇਹ ਸਾਡੇ ਹਿੱਸੇ ਆਇਆ ਕਿ ਅਸੀਂ ਕਹੀਏ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਨਹੀਂ, ਹਰ ਬੰਦੇ ਨੇ ਅਰਦਾਸ ਆਪਣੇ ਲਈ ਕੀਤੀ ਹੈ, ਸਰਬੱਤ ਦੇ ਭਲੇ ਲਈ ਜਿਹੜੀ ਅਰਦਾਸ ਕਰਨੀ ਹੈ ਉਹ ਅੱਜ ਵੱਡਾ ਮਸਲਾ ਹੈ।
ਹੂੰ ਹੂੰ ਬਿਲਕੁਲ।
ਜਿੰਨਾ ਜਿੰਨਾ ਇਨਸਾਨ ਤੇ ਨਿੱਜ ਭਰ ਹੋਇਆ।
ਹੂੰ
ਜਿਹੜੀ ਗੱਲ ਮੈਂ ਤੁਹਾਨੂੰ ਸੁਣਾ ਰਿਹਾ ਸੀ ਕਿ ਬੰਦੇ ਹਜ਼ੂਰ ਸਾਹਿਬ ਟ੍ਰੇਨ 'ਚ ਗਏ ਤੇ ਬੰਦਿਆਂ ਨੇ ਪੁੱਛਿਆ ਵੀ ਕਿ ਕੀ ਤੁਸੀਂ ਕਿਵੇਂ ਚੱਲੇ ਹੋ ਜੀ? ਕਹਿੰਦੇ ਜੀ ਅਰਦਾਸ ਕਰਨ ਚੱਲੇ ਹਾਂ। ਅੱਛਾ ਭਾਈ, ਮੁੰਡੇ ਦਾ ਵਿਆਹ ਹੋਇਆ, ਮੁੰਡਾ ਹੋ ਜੇ, ਨੌਕਰੀ ਲੱਗ ਜੇ, ਵੀਜ਼ਾ ਲੱਗ ਜੇ, ਬਿਜ਼ਨਸ ਠੀਕ ਹੋ ਜੇ।
ਹੂੰ ਹੂੰ
ਜਦੋਂ ਬੰਦੇ ਉੱਥੇ ਜਾ ਕੇ ਖੜੇ, ਉਸ ਪਲੇਸ ਤੇ ਜਾ ਕੇ ਡੈਸਟੀਨੇਸ਼ਨ ਤੇ ਪਹੁੰਚੇ, ਤਾਂ ਉਹ ਅਰਦਾਸ ਕਰਨ ਲੱਗੇ।
ਹੂੰ
ਉੱਥੇ ਫਿਰ ਉਹਨੇ ਇਹ ਅਰਦਾਸ ਨਹੀਂ ਕੀਤੀ ਕਿ ਬਾਬਾ ਜੀ ਮੇਰਾ ਵੀਜ਼ਾ ਲੱਗ ਜੇ। ਉਹ ਕਹਿੰਦੇ ਬਾਬਾ ਜੀ ਮੇਰਾ ਕੰਮ ਤਾਂ ਤੁਸੀਂ ਕਰੇ ਦੇਣਾ, ਮੈਨੂੰ ਪਤਾ ਹੈ ਜੀ, ਆ ਮੇਰੇ ਨਾਲ ਇੱਕ ਜਿਹੜਾ ਬੰਦਾ ਬਾਈ ਖੜਾ ਹੈ, ਇਹ ਹੈ ਤਾਂ ਫਲਾਣੇ ਜ਼ਿਲ੍ਹੇ ਦਾ, ਇਹਦੇ ਮੁੰਡੇ ਨੂੰ ਨੌਕਰੀ ਮਿਲ ਜਾਵੇ, ਆਹ ਬਾਈ ਦਾ ਬਿਜ਼ਨਸ ਘਟ ਗਿਆ, ਇਹਦਾ ਵੀ ਠੀਕ ਹੋ ਜੇ।
ਹੂੰ
ਉਹ ਨਾ ਜਦੋਂ ਤੁਸੀਂ ਟੋਟੈਲਿਟੀ ਦੇ ਵਿੱਚ ਲੋਕਾਂ ਲਈ ਅਰਦਾਸ ਕਰਦੇ ਹੋ, ਸਰਬੱਤ ਦੇ ਭਲੇ ਦੀ ਅਰਦਾਸ ਬਣਦੀ ਹੈ ਕਿ ਅਸੀਂ ਸਿਰਫ ਆਪਣਾ ਭਲਾ ਨਹੀਂ ਮੰਗਦੇ, ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ।
ਹੂੰ ਹੂੰ
ਇਸ ਕਰਕੇ ਮੈਂ ਸਮਝਦਾ ਕਿ ਸਾਡੇ ਜਿਹੜੇ ਮੇਕਰ ਸਾਹਿਬ ਨੇ, ਸਾਡੇ ਜਿਹੜੇ ਪ੍ਰੋਡਿਊਸਰ ਨੇ, ਫਿਲਮ ਦੇ ਡਾਇਰੈਕਟਰ ਨੇ, ਉਹਨਾਂ ਨੇ ਸੋਚ ਸਮਝ ਕੇ ਇਹ ਟਾਈਟਲ ਨੂੰ ਚੁਣਿਆ ਕਿ ਅੱਜ ਅਸੀਂ ਸਰਬੱਤ ਲਈ ਭਲਾ ਮੰਗ ਨਹੀਂ ਰਹੇ।
ਬਿਲਕੁਲ।
ਮੂੰਹੋਂ ਬੇਸ਼ੱਕ ਬੋਲੀ ਜਾਂਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਅਸੀਂ ਸਰਬੱਤ ਦਾ ਭਲਾ ਮੰਗ ਨਹੀਂ ਰਹੇ।
ਹੂੰ
ਅਸਲ 'ਚ ਸਾਨੂੰ ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਉਹਦਾ ਤੁਹਾਡੇ ਤੁਹਾਡਾ ਭਲਾ ਵੀ ਉਹਦੇ ਵਿੱਚ ਹੀ ਹੈ।
ਹੂੰ
ਤੁਸੀਂ ਲੁਕਾਈ ਤੋਂ ਸਰਬੱਤ ਤੋਂ ਬਾਹਰ ਨਹੀਂ ਹੋ, ਤੁਹਾਡਾ ਭਲਾ ਤਾਂ ਆਪੇ ਹੋ ਗਿਆ ਜੇ ਤੁਸੀਂ ਟੋਟੈਲਿਟੀ 'ਚ ਲੋਕਾਂ ਦਾ ਭਲਾ ਮੰਗਦੇ ਹੋ।
ਹੂੰ ਹੂੰ ਅਸੀਂ ਸਵਾਰਥੀ ਹੋ ਗਏ ਬਹੁਤ ਜ਼ਿਆਦਾ।
ਜਿਵੇਂ ਆਪਾਂ ਬਾਣੀ ਦੀ ਗੱਲ ਕਰਦੇ ਹਾਂ, ਸਾਡੇ ਟ੍ਰੇਲਰ 'ਚ ਵੀ ਇਹ ਗੱਲ ਆਉਂਦੀ ਹੈ, ਅਸੀਂ ਬਾਣੀ ਨੂੰ ਆਪਣੇ ਸਵਾਰਥ ਲਈ ਵਰਤਿਆ।
ਹੂੰ ਹੂੰ
ਜਿਵੇਂ ਉਹ ਘੁੱਗੀ ਭਾਜੀ ਲਾਈਨ ਬੋਲਦੇ ਨੇ ਕਿ ਨਾਨਕ ਦਾ ਇਹ ਵੀ ਦਾਤ ਤੇਰੀ ਦਾਤਾਰ। ਮੰਨ ਲਓ ਅਸੀਂ ਜਿਹੜੀ ਜਿੰਨੀ ਕੁ ਤੁਕ ਸਾਨੂੰ ਬਾਣੀ ਦੇ ਵਿੱਚ ਸਾਡੇ ਕੰਮ ਦੀ, ਅਸੀਂ ਉਹ ਵਰਤ ਲਈ, ਜਿਹੜੀ ਅਗਲੀ ਸ਼ਰਤੀ
ਹੂੰ ਹੂੰ ਤੁਸੀਂ ਉਹ ਬਹੁਤ ਸੋਹਣਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਗੱਡੀਆਂ ਪਿੱਛੇ ਲਿਖਾ ਲੈਂਦੇ ਹਾਂ, ਦਾਤ ਤੇਰੀ ਦਾਤਾਰ ਜਾਂ ਮਨ ਨੀਵਾਂ ਮੱਤ ਉੱਚੀ ਰੱਖੀ ਨੇ, ਬਾਣੀ ਦੀਆਂ ਤੁਕਾਂ ਤਾਂ ਅਸੀਂ ਲਿਖਾ ਲੈਂਦੇ ਹਾਂ, ਪਰ ਅਸੀਂ ਉਹਨਾਂ ਦੇ ਉੱਤੇ ਅਸੀਂ ਉਹ ਅਮਲ ਤਾਂ ਕਰਦੇ ਨਹੀਂਗੇ, ਉਹਨਾਂ ਦਾ ਨਾ ਤਾਂ ਅਸੀਂ ਅਰਥ ਸਮਝਦੇ ਹਾਂ।
ਹਾਂ ਉਹੀ ਕੇਤੀਆ ਦੂਖ ਭੂਖ ਸਦ ਮਾਰ, ਉਹ ਕਰਤੀ ਅਸੀਂ।
ਬਹੁਤ ਸਾਰੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਹਦਾ ਅਰਥ ਕੀ ਹੈ। ਸੱਚਾਈ ਹੈ ਜੀ।
ਉਹੀ ਹੈ, ਬਿਲਕੁਲ ਸੱਚਾਈ ਹੈ। ਅਸੀਂ ਉਸ ਚੀਜ਼ ਦਾ ਡਰਾਮਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੈਂ ਬਹੁਤ ਧਾਰਮਿਕ ਬੰਦਾ, ਮੈਂ ਬਹੁਤ ਗਿਆਨਵਾਨ ਬੰਦਾ, ਮੈਂ ਬਹੁਤ ਸਰਬੱਤ ਦੇ ਭਲੇ ਵਾਲਾ ਬੰਦਾ।
ਹੂੰ ਹੂੰ
ਅਸਲ 'ਚ ਸਾਡੇ ਕਿਰਦਾਰ ਦੋਹਰੇ ਨੇ, ਕਿਰਦਾਰ ਹੋਰ ਹੈ।
ਅੱਜ ਕੱਲ੍ਹ ਤਾਂ ਨਵਾਂ ਟ੍ਰੈਂਡ ਚੱਲ ਪਿਆ, ਬੰਦਾ ਸਵੇਰੇ ਉੱਠਦਾ, ਸਵੇਰੇ ਉੱਠਣ ਸਾਰ ਪਹਿਲਾਂ ਜਦੋਂ ਸਟੇਟਸ ਲਾਉਂਦਾ, ਸਟੋਰੀ ਲਾਉਂਦਾ, ਉਹ ਕੋਈ ਗੁਰਬਾਣੀ ਦੀਆਂ ਦੋ ਤੁਕਾਂ ਲਿਖੀਆਂ ਹੁੰਦੀਆਂ ਗੀਆਂ, ਕਿੱਥੋਂ ਕਾਪੀ ਮਾਰੀ ਤੇ ਉੱਥੇ ਪੇਸਟ ਕਰਕੇ ਬੰਦਾ ਸਟੋਰੀ ਲਾ ਦਿੰਦਾ, ਸਾਹਮਣੇ ਵਾਲੇ ਨੂੰ ਐਂ ਲੱਗਦਾ ਯਾਰ ਇਹ ਤਾਂ ਜ਼ਿਆਦਾ ਹੀ ਨਿਤਨੇਮ ਦੇ ਨਾਲ ਜੁੜਿਆ ਹੋਇਆ ਹੈਗਾ ਮੈਨੂੰ ਲੱਗਦਾ।
ਨਹੀਂ, ਸਾਡਾ ਮਸਲਾ ਹੋਰ ਹੋਇਆ ਜੀ। ਅਸੀਂ ਨਾ ਬ੍ਰੇਕਫਾਸਟ ਵੇਲੇ ਸਵੇਰੇ ਜਦੋਂ ਉੱਠਦੇ ਹਾਂ, ਉਦੋਂ ਸਾਨੂੰ ਕੋਈ ਹੋਰ ਆਫਰ ਮਿਲੀ ਹੁੰਦੀ ਹੈ, ਅਸੀਂ ਉਸ ਆਫਰ ਬਾਰੇ ਸੋਚ ਰਹੇ ਹੁੰਦੇ ਹਾਂ।
ਹੂੰ
ਲੰਚ ਤੱਕ ਸਾਨੂੰ ਦੂਜੀ ਆਫਰ ਆ ਜਾਂਦੀ ਹੈ ਵੀ ਨਹੀਂ ਆਹ ਕੰਮ ਨਹੀਂ ਤਾਂ ਆਪਾਂ ਐਂ ਕਰਨਾ ਹੈ, ਫਲਾਣੇ ਬੰਦੇ ਨੂੰ ਆਪਾਂ ਸਾਈਡ 'ਤੇ ਕਰਕੇ ਆਹ ਕਰ ਲਈਏ ਤਾਂ ਐਂ ਹੋ ਜਾਊਗਾ।
ਹੂੰ ਹੂੰ
ਫਿਰ ਸਾਡੇ ਲਈ ਦੂਜੀ ਆਫਰ ਤਿਆਰ ਖੜ੍ਹੀ ਹੁੰਦੀ ਹੈ। ਸੌਣ ਤੋਂ ਪਹਿਲਾਂ ਪਹਿਲਾਂ ਸਾਡੇ ਕੋਲ ਤੀਜੀ ਆਫਰ ਹੁੰਦੀ ਹੈ ਵੀ ਇਹ ਫਲਾਣੇ ਕੰਮ 'ਚ ਤਾਂ ਪੰਜ ਪਾਰਟਨਰ ਸੀ, ਆਪਾਂ ਪੰਜ ਆਪਾਂ ਦੋ ਨੂੰ ਸਾਈਡ 'ਤੇ ਕਰਕੇ ਜਾਂ ਕਹਿੰਦਾ ਚਾਰ ਸਾਈਡ ਕਰਕੇ ਆਪਾਂ ਇਕੱਲੇ ਹੋ ਜਾਈਏ।
ਹੂੰ
ਬਸ ਸਾਡੇ ਲਈ ਤਾਂ ਆਫਰਾਂ ਹੈ, ਅਸੀਂ ਤਾਂ ਦਿਨ ਦੇ ਵਿੱਚ ਕਈ ਵਾਰ ਬਦਲਦੇ ਹਾਂ।
ਹੂੰ
ਸੋ ਜਿਵੇਂ ਤੁਸੀਂ ਕਹਿੰਦੇ ਵੀ ਸਟੇਟਸ ਚੇਂਜ ਹੋ ਜਾਂਦਾ ਨਾ, ਉਵੇਂ ਹੀ ਸਾਡਾ ਜਿਹੜਾ ਮਾਈਂਡ ਸੈਟ ਆਪਾਂ ਦਿਨ 'ਚ ਐਂ ਚੇਂਜ ਹੁੰਦਾ। ਇਹ ਅਸੀਂ ਜਿਹੜੀ ਦਿਨਚਰਿਆ ਸੀਗੀ, ਜਿਹੜੀ ਗੁਰਬਾਣੀ ਹੈ ਜਾਂ ਕੋਈ ਵੀ ਧਰਮ ਹੈ, ਸਾਡੇ ਕੋਲ ਜਿਹੜੇ ਧਰਮ ਗ੍ਰੰਥ ਨੇ ਸਾਡੇ ਲਈ ਇੱਕ ਚੰਗੀ ਜੀਵਨ ਜਾਂਚ ਹੈ ਕਿ ਤੁਸੀਂ ਜ਼ਿੰਦਗੀ ਜਿਉਣੀ ਕਿਵੇਂ ਹੈ, ਮਾਰਗਦਰਸ਼ਕ ਨੇ ਸਾਡੀ ਜ਼ਿੰਦਗੀ ਜਿਉਣ ਦੇ।
ਹੂੰ ਮਾਰਗਦਰਸ਼ਕ ਨੇ ਸਾਡੇ, ਹੂੰ ਜੀ।
ਸੋ ਅਸੀਂ ਉਹ ਮਾਰਗਦਰਸ਼ਕ ਨੂੰ ਆਪਣੇ ਆਪਣੀ ਸਹੂਲਤ ਮੁਤਾਬਕ ਵਰਤ ਲਿਆ।
ਹੂੰ
ਜਿਹਨੇ ਸਾਨੂੰ ਮਾਰਗ ਦਿਖਾਉਣਾ ਸੀ, ਅਸੀਂ ਉਹਨਾਂ ਨੂੰ ਆਪਣੇ ਮੁਤਾਬਕ ਵਰਤ ਰਹੇ ਹਾਂ ਵੀ ਤੁਸੀਂ ਸਾਡੇ ਮੁਤਾਬਕ ਚਲੋ ਜੀ, ਐਂ ਕਿਵੇਂ ਹੋ ਜਾਊਗਾ।
ਰੌਣੀ ਸਾਹਿਬ, ਅੱਜ ਕੱਲ੍ਹ ਤਾਂ ਕਹਿੰਦੇ ਜਿਵੇਂ ਪਹਿਲਾਂ ਘਰਾਂ ਦੇ ਵਿੱਚ ਪਾਠ ਰਖਵਾਇਆ ਜਾਂਦਾ ਸੀ, ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਜਾਂਦਾ ਸੀ, ਸਾਰਾ ਟੱਬਰ ਬੈਠ ਕੇ ਸੁਣਦਾ ਸੀ। ਹੁਣ ਤਾਂ ਕਹਿੰਦੇ ਉਹਦੇ ਵਿੱਚ ਵੀ ਇੱਕ ਤਰੀਕੇ ਦਾ ਵਪਾਰ ਵਾਲਾ ਕੰਮ ਚੱਲ ਪਿਆ। ਗੁਰੂ ਘਰਾਂ 'ਚ ਅਸੀਂ ਪੈਸੇ ਦੇ ਆਉਣੇ ਆ ਕਿ ਬਾਬਾ ਜੀ ਸਾਡਾ ਸਹਿਜ ਪਾਠ ਕਰ ਦਿਓ, ਬਾਬਾ ਜੀ ਸਾਡਾ ਅਖੰਡ ਪਾਠ ਸਾਹਿਬ ਕਰ ਦਿਓ, ਸਾਡਾ ਜੀ ਸੁਖਮਨੀ ਸਾਹਿਬ ਦਾ ਪਾਠ ਕਰ ਦਿਓ, ਸਾਡੀ ਫਲਾਨੀ ਸੁਖਨਾ ਸੀ ਜੀ, ਆਹ ਪੈਸੇ ਲੈ ਲਓ ਜੀ, ਕਿੱਥੇ ਫੀਸ ਦੇ ਦਈਏ ਜੀ।
ਦੇਖੋ, ਸਮਾਜ ਦੇ ਵਿੱਚ ਪ੍ਰੋਬਲਮਾਂ ਤਾਂ ਹੈਗੀਆਂ ਬਹੁਤ ਸਾਰੀਆਂ, ਇਹ ਤੋਂ ਆਪਾਂ ਡਿਨਾਈ ਨਹੀਂ ਕਰ ਸਕਦੇ।
ਹੂੰ
ਮਸਲਾ ਸਿਰਫ ਇੰਨਾ ਹੈ ਕਿ ਤੁਸੀਂ ਜਿਹੜੇ ਫੀਲਡ 'ਚ ਕੰਮ ਕਰਦੇ ਹੋ, ਮੰਨ ਲਓ ਅਸੀਂ ਕਲਾਕਾਰੀ ਲਾਈਨ 'ਚ ਕੰਮ ਕਰਦੇ ਹਾਂ, ਅਸੀਂ ਸਿਨੇਮੇ ਰਾਹੀਂ ਸੋਚ ਸਕਦੇ ਵੀ ਕੀ ਸੰਭਾਵਨਾਵਾਂ ਨੇ, ਅਸੀਂ ਉਹਦੇ 'ਤੇ ਕਿੰਨਾ ਕਟਾਕਸ਼ ਕਰ ਸਕਦੇ ਹਾਂ, ਅਸੀਂ ਉਹਨਾਂ ਨੂੰ ਕਿੰਨਾ ਕੁ ਲੋਕਾਂ ਸਾਹਮਣੇ ਰੱਖ ਸਕਦੇ ਹਾਂ ਕਿ ਤੁਸੀਂ ਆਹ ਕਰ ਰਹੇ ਹੋ, ਗਲਤ ਹੈ, ਰੋਂਗ ਹੈ, ਐਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਇਸ ਕਰਕੇ ਹੈ ਅਸੀਂ ਉਸ ਤਰ੍ਹਾਂ ਲੱਗੇ ਹੋਏ ਹਾਂ। ਨਹੀਂ ਤਾਂ ਦੇਖੋ, ਫਿਲਮ ਲਾਈਨ ਹੈ ਜਿਹੜੀ ਬੇਸਿਕਲੀ ਇੱਕ ਵਪਾਰਕ ਲਾਈਨ ਹੈ, ਵਪਾਰ ਦੀ ਲਾਈਨ ਹੈ।
ਹੂੰ
ਪਰ ਅਸੀਂ ਵਪਾਰ ਲੋਕਾਂ ਨੂੰ ਮਿਸਗਾਈਡ ਕਰਕੇ ਵੀ ਕਰ ਸਕਦੇ ਹਾਂ, ਪਰ ਨਹੀਂ, ਸਾਡੇ ਮੇਕਰ ਨੂੰ, ਸਾਡੇ ਪ੍ਰੋਡਿਊਸਰ ਡਾਇਰੈਕਟਰ ਨੂੰ ਵੀ ਲੱਗਦਾ ਕਿ ਜੇ ਅਸੀਂ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਕਮਾਉਣੀ ਹੈ ਇਸ ਲਾਈਨ ਦੇ ਵਿੱਚੋਂ, ਤਾਂ ਰੋਜ਼ੀ ਰੋਟੀ ਕਿਸੇ ਨੂੰ ਮਿਸਗਾਈਡ ਕਰਕੇ ਨਹੀਂ ਕਮਾਉਣੀ।
ਹੂੰ
ਅਸੀਂ ਰੋਜ਼ੀ ਰੋਟੀ ਆਪਣੀ ਆਪਣਾ ਕੰਮ ਇਸ ਤਰੀਕੇ ਨਾਲ ਕਮਾਉਣਾ ਹੈ ਕਿ ਕਿਸੇ ਨੂੰ ਗੁੱਡ ਲੈਸਨ ਹੋਵੇ, ਸਾਡੇ ਤੋਂ ਜਨਰੇਸ਼ਨ ਦੇ ਚਾਰ ਬੰਦੇ ਸਾਡੀਆਂ ਫਿਲਮਾਂ ਦੇਖ ਕੇ ਕੋਈ ਚੱਜ ਦਾ ਲੈਸਨ ਲੈ ਕੇ ਜਾਣ, ਚੱਜ ਦੀ ਚੀਜ਼ ਸਿੱਖ ਕੇ ਜਾਣ।
ਜੀ। ਆਖਰੀ ਸਵਾਲ ਲਵਾਂਗਾ, ਤੁਹਾਡੀ ਪਹਿਲੀ ਮੂਵੀ ਦੇ ਵਿੱਚ ਤੁਹਾਡਾ ਜਿਹੜਾ ਕਰੈਕਟਰ ਸੀ ਬਿਲਕੁਲ ਸ਼ਾਂਤ ਸੀਗਾ, ਬਿਲਕੁਲ ਚੁੱਪ ਸੀਗੇ।
ਹੂੰ
ਸੈਕਿੰਡ ਮੂਵੀ ਦੇ ਵਿੱਚ ਵੀ ਤੁਸੀਂ ਚਲੋ ਵਧੀਆ ਕਰੈਕਟਰ ਨਿਭਾਇਆ, ਹੁਣ ਥਰਡ ਮੂਵੀ ਕਰਕੇ ਇਹਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਜੀ। ਮੇਰੇ ਤਾਂ ਲਾਈਫ ਦਾ ਮੈਂ ਕਹਿੰਦਾ ਵੀ ਬਹੁਤ ਪ੍ਰਾਊਡ ਵਾਲੀ ਮੂਮੈਂਟ ਹੈ, ਮਾਣ ਵਾਲਾ ਮੈਂ ਮਹਿਸੂਸ ਕਰਦਾ, ਕਿਉਂਕਿ ਤੁਸੀਂ ਜਦੋਂ ਹੋਰ ਲਾਈਫ ਦੇ ਵਿੱਚ ਮੈਂ ਪੰਜ ਸੱਤ ਸਾਲ ਨੂੰ ਹੋਰ ਥੋੜ੍ਹਾ ਬਜ਼ੁਰਗ ਹੋ ਜਾਊਂਗਾ, ਤਾਂ ਬੱਚਿਆਂ ਨਾਲ ਨਵੇਂ ਜਿਹੜੇ ਸਾਡੇ ਸਟੂਡੈਂਟ ਹੋਣਗੇ ਇਸ ਲਾਈਨ ਦੇ ਜਾਂ ਹੋਰ ਬੱਚੇ ਹੋਣਗੇ ਨਾ, ਗੱਲਾਂ ਕਰਿਆ ਕਰੂੰਗਾ, ਮੈਨੂੰ ਪੁੱਛਣਗੇ ਤੁਸੀਂ ਕਿਹੜਾ ਚੱਜ ਦਾ ਕੰਮ ਕਰਿਆ, ਤਾਂ ਮੇਰੇ ਕੋਲ ਗਿਣਨ ਵਾਲੀਆਂ ਚਾਰ ਫਿਲਮਾਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਇਹ ਤਿੰਨੇ ਅਰਦਾਸ ਹੋਣਗੀਆਂ ਫਿਲਮਾਂ, ਜਿਹਦੇ ਵਿੱਚ ਮੈਂ ਕਹੂੰਗਾ ਮੈਂ ਅਰਦਾਸ ਕੀਤੀ ਦੋ ਹਜ਼ਾਰ ਸੋਲਾਂ ਦੇ ਵਿੱਚ, ਮੈਂ ਉੱਨੀ ਦੇ ਵਿੱਚ ਅਰਦਾਸ ਕਰਾਂ ਕੀਤੀ, ਮੈਂ ਤੇਰਾਂ ਸਤੰਬਰ ਨੂੰ ਰਿਲੀਜ਼ ਹੋਈ ਦੋ ਹਜ਼ਾਰ ਚੌਵੀ ਦੇ ਵਿੱਚ, ਮੈਂ ਅਰਦਾਸ ਸਰਬੱਤ ਦੇ ਭਲੇ ਭਲੇ ਦੀ ਫਿਲਮ ਕੀਤੀ, ਵੀ ਮੈਂ ਆਪਣੇ ਹੁਨਰ ਦੇ ਰਾਹੀਂ, ਆਪਣੀ ਕਲਾ ਦੇ ਰਾਹੀਂ ਕੋਈ ਗੁੱਡ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ।
ਹੂੰ
ਮੈਂ ਉਹਨਾਂ ਫਿਲਮਾਂ 'ਚ ਕੰਮ ਕੀਤਾ। ਮੈਂ ਸਿਰਫ ਇਕੱਲਾ ਪੈਸੇ ਕਮਾਉਣ ਤੱਕ ਨਹੀਂ ਰੱਖਿਆ ਕਿ ਮੈਂ ਆਪਣੇ ਬੱਚਿਆਂ ਨੂੰ ਧਨ ਕੁਬੇਰ ਦੌੜ ਕੇ ਜਾਵਾਂ, ਜਿਹੜਾ ਲੋਕਾਂ ਨੂੰ ਮਿਸਗਾਈਡ ਕਰਦਾ ਹੋਵੇ, ਗਲਤ ਨੌਲੇਜ ਦਿੰਦਾ ਹੋਵੇ, ਮੈਂ ਉਹੋ ਜਿਹਾ ਕੰਮ ਨਹੀਂ ਕੀਤਾ। ਸੋ ਇਸ ਕਰਕੇ ਹਾਂਜੀ
ਰੌਣੀ ਸਾਹਿਬ, ਕਦੇ ਭਾਵੁਕ ਵੀ ਹੋਏ ਹੋ? ਕਦੇ ਇਸ ਫਿਲਮਾਂ ਦੇ ਦੌਰਾਨ, ਇਸ ਕਰੀਅਰ ਦੇ ਦੌਰਾਨ ਕਦੇ ਭਾਵੁਕ ਵੀ ਹੋਏ ਹੋ? ਅਰਦਾਸ ਦੀਆਂ ਤਿੰਨ ਸੀਰੀਜ਼ ਹੋ ਚੁੱਕੀਆਂ ਨੇ, ਕੋਈ ਸੀਨ ਨੇ, ਕਿਸੇ ਗੱਲ ਨੇ, ਕਿਸੇ ਡਾਇਲੋਗ ਨੇ ਭਾਵੁਕ ਕੀਤਾ ਹੋਵੇ?
ਹਾਂਜੀ ਹਾਂ, ਭਾਵੁਕ ਤਾਂ ਹਮੇਸ਼ਾ ਹੀ ਨਹੀਂ, ਇਹ ਤਾਂ ਬਹੁਤ ਸਾਰੀਆਂ ਮੂਮੈਂਟਸ ਦੇ ਉੱਤੇ ਪ੍ਰਭਾਵਿਤ ਤਾਂ ਹੁੰਦਾ ਹੀ ਹੈ ਜੀ, ਉਹ ਤਾਂ ਮਸਲਾ ਨਹੀਂ ਹੈਗਾ, ਇਹ ਤਾਂ ਵੱਡੀ ਗੱਲ ਹੈ। ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਂ ਨਾ ਜਿਹੜਾ ਇਸ ਫਿਲਮ ਦੇ ਵਿੱਚ ਕਰੈਕਟਰ ਹੈ ਕਿ ਉਹ ਬੰਦਾ ਵੀਲ ਚੇਅਰ ਦੇ ਉੱਤੇ ਉਹਨੂੰ ਹੈਗਾ ਅਤੇ ਉਹਨੂੰ ਪੈਰਾਲਾਈਜ਼ ਅਟੈਕ ਹੋ ਜਾਂਦਾ।
ਹੂੰ ਜੀ।
ਮੈਂ ਇੱਕ ਵਾਰ ਬਹੁਤ ਪਹਿਲਾਂ ਫਿਲਮ ਆਈ ਸੀ, ਬੜੀ ਸੋਹਣੀ ਫਿਲਮ ਸੀਗੀ, ਉਹ ਫਿਲਮ ਦਾ ਨਾਮ ਸੀ ਉੱਚਾ ਦਰ ਬਾਬੇ ਨਾਨਕ ਦਾ।
ਹੂੰ
ਉਸ ਫਿਲਮ ਦੇ ਵਿੱਚ ਨਾ ਸਾਡੇ ਮਰਹੂਮ ਗਾਇਕ, ਸਾਡੇ ਸਤਿਕਾਰਯੋਗ ਨੇ ਸੁਰਿੰਦਰ ਛਿੰਦਾ ਜੀ ਦਾ ਇੱਕ ਕਰੈਕਟਰ ਸੀਗਾ।
ਜੀ। ਹੂੰ
ਉਹ ਇੱਕ ਫਕੀਰ ਦਾ ਕਰੈਕਟਰ ਸੀਗਾ ਜਿਹੜਾ ਫੌੜੀਆਂ 'ਤੇ ਤੁਰਦਾ ਜਿਹਦੀ ਲੱਤ 'ਚ ਪ੍ਰੋਬਲਮ ਹੈ।
ਹੂੰ
ਅਤੇ ਉਹ ਛਿੰਦਾ ਸਾਹਿਬ ਨੂੰ ਜਦੋਂ ਮੈਂ ਲਾਈਫ ਦੇ ਵਿੱਚ ਮਿਲਿਆ ਤਾਂ ਮੈਨੂੰ ਉਹਨਾਂ ਨੇ ਗੱਲ ਸੁਣਾਈ, ਕਹਿੰਦੇ ਯਾਰ ਬਹੁਤ ਔਖਾ ਕੰਮ ਸੀਗਾ। ਕਿ ਮੈਂ ਕਿਹੜਾ, ਕਹਿੰਦਾ ਮੈਂ ਫੌੜੀਆਂ ਤੁਰਦਾ ਸੀ, ਮੈਂ ਸਿੰਗਰ ਬੰਦਾ ਸੀ ਗਾਉਣ ਵਾਲਾ ਸਟੇਜਾਂ 'ਤੇ, ਅਤੇ ਮੇਰੇ ਲਈ ਔਖਾ ਕੰਮ ਸੀ, ਪਰ ਫਿਰ ਮੈਂ ਹੌਲੀ ਹੌਲੀ ਹੋ ਕੇ ਕੰਮ ਚਲਾ ਲਿਆ, ਕੰਮ ਕਰ ਲਿਆ ਵਧੀਆ।
ਹੂੰ
ਅਤੇ ਕਹਿੰਦੇ ਮੈਨੂੰ ਸ਼ੁਕਰ ਮਨਾਇਆ ਜਦੋਂ ਸ਼ੂਟਿੰਗ ਖਤਮ ਹੋਈ, ਮੈਂ ਕਿਹਾ ਵੀ ਹੁਣ ਫੌੜੀਆਂ ਤੁਰਨ ਦੀ ਲੋੜ ਨਹੀਂ।
ਹੂੰ
ਪਰ ਕਹਿੰਦੇ ਮੈਂ ਲੁਧਿਆਣੇ ਗਿਆ, ਉੱਥੇ ਰਹਿੰਦਾ ਸੀ, ਅਤੇ ਦੋ ਤਿੰਨ ਦਿਨ ਬਾਅਦ ਸਕੂਟਰ ਡਿੱਗ ਕੇ ਮੇਰਾ ਐਕਸੀਡੈਂਟ ਹੋ ਗਿਆ, ਮੇਰਾ ਲੱਤ ਟੁੱਟ ਗਈ, ਅਤੇ ਮੈਨੂੰ ਅਸਲ ਜ਼ਿੰਦਗੀ 'ਚ ਫੌੜੀਆਂ ਖਰੀਦਣ ਦੀ ਲੋੜ ਪੈ ਗਈ।
ਅੱਛਾ। ਹੂੰ
ਕਹਿੰਦੇ ਮੈਨੂੰ ਉਦੋਂ ਥੋੜ੍ਹਾ ਅਹਿਸਾਸ ਹੋਇਆ, ਉਦੋਂ ਪਤਾ ਲੱਗਿਆ ਗੱਲ ਦਾ ਕਿ ਫੌੜੀਆਂ ਨਾਲ ਤੁਰਨ ਵਾਲੇ ਬੰਦੇ ਦੀ ਤਕਲੀਫ ਕੀ ਹੈ।
ਹੂੰ
ਸੋ ਇਸ ਕਰਕੇ ਜਦੋਂ ਤੁਸੀਂ ਕਰੈਕਟਰ ਕਰਦੇ ਹੋ ਲਾਈਫ ਦੇ, ਤੁਹਾਨੂੰ ਇਹ ਅਹਿਸਾਸ ਹੁੰਦਾ ਹੈ।
ਤੁਹਾਨੂੰ ਵੀ ਹੋਇਆ ਵੀਲ ਚੇਅਰ ਦਾ ਕਰੈਕਟਰ ਕੀਤਾ ਤੁਸੀਂ?
ਮੈਂ ਉਹੀ ਗੱਲ ਕਰਦਾ, ਮੈਨੂੰ ਜਦੋਂ ਜਦੋਂ ਤੁਸੀਂ ਉੱਤੇ ਬਹਿੰਦੇ ਹੋ ਨਾ, ਅਸੀਂ ਥੀਏਟਰ ਦੇ ਬੰਦੇ ਹਾਂ, ਅਸੀਂ ਇਸ ਗੱਲ ਦਾ ਅਹਿਸਾਸ ਕਰਦੇ ਹਾਂ ਕਿ ਜਿਹੜਾ ਬੰਦਾ ਵੀਲ ਚੇਅਰ 'ਤੇ ਬੈਠਾ ਉਹਨੂੰ ਕੀ ਕੀ ਪ੍ਰੋਬਲਮ ਹੈ।
ਹੂੰ ਹੂੰ
ਫਿਰ ਉਹਦੇ 'ਤੇ ਬੰਦਾ ਪੈਰਾਲਾਈਜ਼ ਵਾਲਾ ਬੈਠਾ ਉਹਨੂੰ ਕੀ ਪ੍ਰੋਬਲਮ ਹੈ, ਉਹ ਤਾਂ ਬੰਦਾ ਬੋਲ ਕੇ ਪਾਣੀ ਵੀ ਨਹੀਂ ਮੰਗ ਸਕਦਾ।
ਹੂੰ
ਇਸ ਕਰਕੇ ਇਹ ਅਹਿਸਾਸ ਹੈ ਜਿਹੜੇ ਲੋਕਾਂ ਦੇ ਅੱਗੇ ਅਸੀਂ ਪੇਸ਼ ਕਰਦੇ ਹਾਂ, ਤਾਂ ਕਿ ਲੋਕਾਂ ਨੂੰ ਇਹ ਗੱਲ ਫੀਲ ਹੋਵੇ ਕਿ ਜੇ ਆਹ ਦਿੱਕਤ ਹੈ ਤਾਂ ਇਹਦਾ ਮਤਲਬ ਮੈਂ ਸੌਖਾ ਨਹੀਂ, ਮੈਂ ਔਖਾ ਹਾਂ।
ਜੀ। ਜੀ।
ਮੇਰੇ ਕੋਲ ਲੱਖ ਪੈਸੇ ਹੋਣ, ਲੱਖ ਧਨ ਕੁਬੇਰ ਹੋਵੇ, ਤਾਂ ਜ਼ਿੰਦਗੀ ਦੀ ਜਿਹੜੀ ਆਹ ਸਹੂਲਤ ਹੈ ਹੁਣ।
ਹੂੰ
ਪਰ ਸਾਡੀ ਸਮੱਸਿਆ ਇਹ ਰਹੀ ਹੈ, ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈ ਨਹੀਂ ਅਸੀਂ ਉਹਨਾਂ ਪਿੱਛੇ ਭੱਜੇ ਹਾਂ, ਜਿਹੜੀ ਚੀਜ਼ ਸਾਡੇ ਕੋਲ ਹੈਗੀ ਹੈ ਅਸੀਂ ਉਹਨੂੰ ਕਦੇ ਇੰਜੋਏ ਨਹੀਂ ਕੀਤੀ, ਅਸੀਂ ਉਹਦੇ ਕਦਰ ਨਹੀਂ ਕੀਤੀ।
ਹੂੰ ਅਸੀਂ ਉਹਦੀ ਕਦਰ ਨਹੀਂ ਕਰਦੇ। ਹੂੰ
ਸੋ ਇਹ ਚੀਜ਼ਾਂ ਇੱਕ ਐਕਟਰ ਨੂੰ ਇਹ ਅਹਿਸਾਸ ਕਰਵਾਉਣੀਆਂ ਕਿ ਅੱਜ ਜਿਹੜਾ ਸਮਾਂ ਤੇਰੇ ਕੋਲ ਅੱਜ ਹੈ, ਤੂੰ ਉਸ ਚੀਜ਼ ਨੂੰ ਇੰਜੋਏ ਕਰਨਾ, ਤੂੰ ਉਹ ਚੀਜ਼ਾਂ ਪਿੱਛੇ ਨਹੀਂ ਭੱਜਣਾ ਜਿਹੜੀਆਂ ਚੀਜ਼ਾਂ ਤੇਰੇ ਕੋਲ ਹੈ ਨਹੀਂ।
ਹੂੰ ਜੀ। ਬਹੁਤ ਬਹੁਤ ਸ਼ੁਕਰੀਆ ਕੋਣੀ ਸਾਹਿਬ, ਬਹੁਤ ਧੰਨਵਾਦ ਤੁਹਾਡਾ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਤਾਂ ਅਰਦਾਸ ਸਰਬੱਤ ਦੇ ਭਲੇ ਦੀ ਦੇ ਕੀ ਮਾਇਨੇ ਹੋਣਗੇ, ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਫਿਲਮ ਕਿਹੜਾ ਰੰਗ ਲਿਆਊਗੀ। ਹਮੇਸ਼ਾ ਕੋਸ਼ਿਸ਼ ਹੁੰਦੀ ਆ ਗਿੱਪੀ ਗਰੇਵਾਲ ਹੋਰਾਂ ਬਾਈ ਦੀ, ਉਹਨਾਂ ਦੀ ਪੂਰੀ ਟੀਮ ਦੀ, ਕਿ ਕੁਝ ਵਧੀਆ ਸਮਾਜ ਦੇ ਅੰਦਰ ਪੇਸ਼ ਕੀਤਾ ਜਾਵੇ ਜਿਹਦੇ ਨਾਲ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਉਸ ਨੂੰ ਕੋਈ ਸੇਧ ਮਿਲ ਸਕੇ। ਤਾਂ ਅਸੀਂ ਦਰਸ਼ਕਾਂ ਨੂੰ ਇਹ ਅਪੀਲ ਕਰਾਂਗੇ ਕਿ ਇਸ ਮੂਵੀ ਨੂੰ, ਇਸ ਫਿਲਮ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣ ਜਾਓ। ਧੰਨਵਾਦ।